Farmtrac ਪੰਤਾਲੀ ਧੂੜ ਪੱਟ ਟਰੈਕਟਰ, ਸਾਰੇ ਦੁੱਖ ਤੋੜਨ ਵਾਲਾ ਟਰੈਕਟਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਜਿਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਨਾ, ਜਿਵੇਂ ਆਪਾਂ ਕਹਿ ਦਿੰਦੇ ਕਿਸੇ ਚੀਜ਼ ਨੂੰ ਦੇਖ ਕੇ, ਉਹ ਤਾਂ ਹੁੰਦੀ ਆ ਕਿਉਂਕਿ ਇੱਕ ਤਾਂ ਇਹਦੀ ਵੇਟ ਬਹੁਤ ਬੇਸਬਰੀ ਨਾਲ ਸੀਗੀ, ਤੇ ਕਿਉਂਕਿ ਇਹਦੀ ਐਡ ਬਹੁਤ ਹੋਈ ਸੀ ਵੀ ਇਹਦੇ 'ਚ ਫੰਕਸ਼ਨ ਬਹੁਤ ਜ਼ਿਆਦਾ ਆ, ਤਾਂ ਕਰਕੇ ਇਹਦੀ ਨਾ ਵੇਟ ਬਹੁਤ ਬੇਸਬਰੀ ਨਾਲ ਸੀ। ਤੇ ਉਹ ਆਪਾਂ ਤੁਹਾਨੂੰ ਕੱਲਾ ਕੱਲਾ ਫੰਕਸ਼ਨ ਦੱਸਣਾ। ਆਪਾਂ ਹੈਗੇ ਜਗਰਾਉਂ, ਆਪਣੇ ਨਾਲ ਵੀਰਾ ਹਰਜੀਤ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਸਿਹਤਾਂ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਪੂਰਾ ਵਧੀਆ ਜੀ, ਕਿਰਪਾ ਵਾਹਿਗੁਰੂ ਜੀ।
ਵੀਰ ਜੀ
ਇਹ ਆ ਗਿਆ ਜੀ Farmtrac ਪੰਤਾਲੀ ਪ੍ਰੋ ਮੈਕਸ।
ਪ੍ਰੋ ਮੈਕਸ, ਤੇ ਇਹ
ਹਾਂਜੀ, Farmtrac ਪੰਤਾਲੀ ਪ੍ਰੋ ਮੈਕਸ।
ਇਹ ਆਰ ਸੀ ਤੇ ਕਿੰਨਾ ਆਊਗਾ?
ਇਹ ਪੰਤਾਲੀ ਪੰਤਾਲੀ ਹਾਰਸ ਪਾਵਰ, ਸਤਾਈ ਸੌ ਸੱਠ ਸੀਸੀ ਇੰਜਣ।
ਓਕੇ ਠੀਕ ਆ ਵੀਰੇ, ਸਤਾਈ ਸੌ ਸੱਠ ਸੀਸੀ।
ਹਾਂ ਹਾਂ, ਪੰਤਾਲੀ ਪ੍ਰੋ ਮੈਕਸ।
ਇਹਦੇ 'ਚ ਫੰਕਸ਼ਨ ਦੱਸੋ ਕੀ ਕੀ ਪਾਤੇ ਆ
ਇਹਦੇ ਵਿੱਚ ਫੰਕਸ਼ਨ ਆਏ ਆ ਵੀਰੇ, ਇਹ ਫੋਰ ਵੀਲ ਦੇ ਵਿੱਚ ਵੀ ਮਿਲ ਜੂਗਾ, ਟੂ ਵੀਲ 'ਚ ਵੀ ਮਿਲ ਜੂਗਾ, ਅਵੇਲੇਬਲ ਆ ਦੋਨੇ ਦੋਨੇ ਮਾਡਲਾਂ ਦੇ ਵਿੱਚ।
ਦੋਨੇ ਚੀਜ਼, ਜਿਹੜਾ ਵੀ ਲੈਣਾ ਤੁਸੀਂ।
ਪਰ ਹਾਂ, ਜਿਹੜਾ ਆਪਣਾ ਏਰੀਆ ਜਗਰਾਉਂ ਵਾਲੀ ਬੈਲਟ ਆ, ਇਹ ਹੈਗੀ ਆਲੂ ਵਾਲੀ ਬੈਲਟ ਆ, ਉਹਦੇ ਕਰਕੇ ਫੋਰ ਵੀਲ ਹੀ ਆਪਣੇ ਜ਼ਿਆਦਾ ਚੱਲਦਾ, ਆਪਣੇ ਜ਼ਿਆਦਾ, ਹਾਂ, ਫੋਰ ਵੀਲ ਹੀ ਵਿਕਦਾ ਗਾ।
ਹੂੰ ਆਪਣੇ ਤੋਂ ਜ਼ਿਆਦਾ ਹਾਂ ਇਹੀ ਚੱਲਣਾ।
ਉਹਦੇ ਕਰਕੇ ਆਪਾਂ ਫੋਰ ਵੀਲ ਹੀ ਮੰਗਾਇਆ ਸੀ ਇਹ।
ਹੂੰ
ਇਹਦੇ ਨਾ ਫਰੰਟ ਦੇ ਵਿੱਚ ਜਿਹੜਾ ਆਪਣਾ ਇਹਨਾਂ ਨੇ ਕ੍ਰੋਮ ਉਹ ਇੱਥੋਂ ਲਾਤਾ, ਪ੍ਰੋ ਮੈਕਸ ਸੀਰੀਜ਼ ਕੱਢਤੀ Farmtrac ਪੰਤਾਲੀ, ਲੁੱਕ ਬਹੁਤ ਜ਼ਿਆਦਾ ਚੇਂਜ ਕਰੀ ਹੈ।
ਹੂੰ ਹੂੰ ਲੁੱਕ ਥੋੜੀ ਚੇਂਜ,
ਜਿਵੇਂ ਕਿ ਰੈੱਡ ਕਲਰ ਇਹਦੇ ਵਿੱਚ ਜਿਹੜਾ ਐਡ ਕਰਿਆ, ਉਹ ਚੀਜ਼ ਦਾ ਬਹੁਤ ਜ਼ਿਆਦਾ ਦੂਰੋਂ ਮਤਲਬ ਬਣਦਾ ਪਤਾ ਲੱਗਦਾ।
ਹੂੰ ਪਤਾ ਲੱਗਦਾ।
ਹਾਂਜੀ, ਇੱਕ ਇਹਦੇ ਮੂਹਰੇ ਅੱਸੀ ਕਿੱਲੋ ਦਾ ਆਪਣਾ weight, ਹਾਂ, ਇਹਦਾ ਚੁੱਲ੍ਹਾ ਕਹਿੰਦੇ ਇਹਨੂੰ ਆਪਾਂ ਨੂੰ ਲੱਗ ਕੇ ਆਉਂਦਾ।
ਹੂੰ ਵੇਟ
ਇਹਦੇ ਉੱਤੇ ਜੇ ਆਪਾਂ ਵਾਧੂ ਐਕਸਟਰਾ weight ਕਰਨਾ ਤਾਂ ਇਹਦੇ ਉੱਤੇ ਟੰਗੇ ਜਾਣਗੇ ਜਿੰਨੇ ਮਰਜ਼ੀ ਆਪਣਾ।
ਇੱਕ ਤਾਂ ਅਗਲਾ ਹਿੱਸਾ ਯਾਰ ਮੈਨੂੰ ਲੱਗਦਾ ਪਿਆ ਵੀ ਸ਼ਾਫਟ ਨਹੀਂ ਕੋਈ ਹੈਗੀ ਹੈ ਨਾ, ਹਿਸਾਬ ਕਿਤਾਬ ਇਹਦਾ, ਇਹ ਅੰਦਰੋਂ ਹੀ
ਇਹ ਇਹ ਹਵਾ ਨਾਲ ਫੋਰ ਵੀਲ ਕੀਤਾ
ਹਵਾ ਗੱਲ ਤੇਰੀ ਉਹੀ ਬਣੀ ਪਈ
ਇਹ। ਹਾਂ, ਇਹਦੇ ਵਿੱਚ ਨਾ ਜਿਹੜਾ ਅੱਗੇ ਸੀਗਾ ਆਪਣਾ ਮੰਨ ਲਾ ਵੀ ਵਰਲਡ ਮੈਕਸ ਦੇ ਵਿੱਚ ਨਾ, ਉਹ ਮੰਨ ਲਾ ਆਮ ਜ਼ਿਮੀਂਦਾਰ ਇਹਦੇ ਵਿੱਚ ਵੀਰੇ ਕ੍ਰਾਸ ਘੁੰਮਦਾ ਦੀਂਦਾ ਦੀਂਦਾ ਸੀ ਤਕਰੀਬਨ ਉਹ ਨੜਿਨਵੇਂ ਪਰਸੈਂਟ ਸਾਰੇ ਟਰੈਕਟਰਾਂ ਦੇ ਵਿੱਚ ਹੀ ਕ੍ਰਾਸ ਘੁੰਮਦਾ ਦੀਂਦਾ।
ਦੀਦਾ ਸੀ। ਹਾਂ ਹਾਂ ਸਭ ਸਭ ਹਾਂ।
ਉਹਦੇ ਨਾਲ ਕੀ ਕਾਰਨ ਸੀਗਾ, ਹੁਣ ਮੰਨ ਲਾ ਵੀ ਮੈਨੂੰ ਜਿੰਨਾ ਕੁ ਅਗਲੇ ਨੇ ਆ ਕੇ ਕਹਿਣਾ, ਉਹ ਯਾਰ ਇਹ ਪਾਣੀ ਪਊ ਕ੍ਰਾਸ 'ਚ,
ਹੂੰ ਐਂ ਕਹਿੰਦੇ ਸੀ।
ਐਂ ਕਹਿੰਦੇ ਸੀ। ਉਹ ਅਸੀਂ ਉਵੇਂ ਹੀ ਗੱਲ ਕੰਪਨੀ ਨੂੰ, ਹੁਣ ਆਪਾਂ ਜਿਹੜਾ ਹੁਣ ਮੈਂ ਆਪਾਂ ਕੋਈ ਇਹਨਾਂ ਜ਼ਿਮੀਂਦਾਰ ਭਰਾਵਾਂ ਤੋਂ ਸਿੱਖਣਾ, ਇਹਨਾਂ ਤੋਂ ਸਿੱਖਣਾ, ਇਹਨਾਂ ਨੇ ਜਿਹੜੀ ਗੱਲ ਆਪਾਂ ਨੂੰ ਕਹਿਤੀ ਆਪਾਂ ਉਹੀ ਜਾ ਕੇ ਕੰਪਨੀ ਨੂੰ ਵੀ ਸਰ ਵੀ ਇਹਦੇ ਵਿੱਚ ਪਾਣੀ ਪਊਗਾ।
ਹਾਂ ਸਿੱਖਣਾ ਇੱਥੇ। ਹਾਂ ਹੂੰ ਹੂੰ ਹੂੰ
ਉਹ ਕੰਪਨੀ ਕਹਿੰਦੀ ਕੋਈ ਗੱਲ ਨਹੀਂ, ਪਾਣੀ ਕੋਈ ਗੱਲ ਨਹੀਂ, ਨਹੀਂ ਪੈਣ ਦਿੰਦੇ।
ਚੱਕ ਦਿੰਦੇ ਕੰਮ। ਹਾਂ ਕੋਈ ਗੱਲ ਨਹੀਂ
ਤੇ ਉਸ ਤੋਂ ਬਾਅਦ ਵਿੱਚ ਕੀ ਹੋ ਗਿਆ, ਇਹਨਾਂ ਨੇ ਜਮਾਂ ਹੀ ਬੰਦ ਹੀ ਕਰਤਾ ਚਾਰ ਸਪੇਰਾ, ਪਾਣੀ ਪੂਣੀ ਪੈਣ ਵਾਲਾ ਤਾਂ ਕੰਮ ਹੀ ਖਤਮ ਕਰਤਾ, ਕਿੱਧਰ ਦੀ ਪਊਗਾ, ਹੁਣ ਜਗ੍ਹਾ ਹੀ ਨਹੀਂ ਰੱਖੀ।
ਵੀ ਹੁਣ ਦੱਸੋ ਕਿੱਧਰ ਦੀ ਪਊ।
ਉਸ ਤੋਂ ਬਾਅਦ ਜਿਹੜੀ ਫੋਰ ਵੀਲ ਵਾਲੀ ਸਾਬਤ ਆ, ਉਹ ਇਹਦੇ ਵਿੱਚ ਦੇਤੀ, ਮੰਨ ਲਾ ਵੀ ਪੈਕ ਹੀ ਕਰਤੀ।
ਹੂੰ ਹੂੰ ਠੀਕ ਆ ਵੀਰ ਜੀ। ਵੀਰੇ ਪਹਿਲਾਂ ਨਾਲੋਂ ਉੱਚਾ ਕਰਿਆ
ਹਾਂ, ਕੰਮ ਉਹ ਬਹੁਤ ਜ਼ਿਆਦਾ। ਅੱਗੇ ਨਾ ਸਾਨੂੰ ਇਹ ਪ੍ਰੋਬਲਮ ਆਉਂਦੀ ਸੀ RanJodh, ਹਾਂ, ਅੱਗੇ ਸਾਨੂੰ ਆਮ ਜ਼ਿਮੀਂਦਾਰ ਅੱਜ ਤੱਕ ਵੀ ਇਹ ਗੱਲ ਚੱਲਦੀ ਹੈ ਵੀ ਯਾਰ Farmtrac ਨੀਵਾਂ, Farmtrac ਨੀਵਾਂ ਗਾ, ਉਹ ਕੰਮ ਹੁਣ ਖਤਮ ਹੋ ਗਿਆ, ਨੀਵੇਂ ਵਾਲਾ ਕੰਮ ਖਤਮ ਹੋ ਗਿਆ ਤੇ ਹਾਂ ਉੱਚਾ ਕਰਤਾ।
ਆਉਂਦੀ ਸੀ ਨਾ। ਹਾਂ ਨੀਵਾਂ ਹਾਂ, ਉਹ ਉੱਚਾ ਕਰਤਾ। ਹੂੰ
Farmtrac ਦਾ ਜਿਹੜਾ ਨੀਵੇਂ ਵਾਲਾ ਕੰਮ ਸੀ ਉਹ ਜਮਾ ਇਹਦਾ ਚੱਕਤਾ। ਉਸ ਤੋਂ ਬਾਅਦ ਵਿੱਚ ਜਿਹੜੇ ਮੰਨ ਕੇ ਚੱਲੋ ਵੀ ਜਿਹੜੀਆਂ ਮਾੜੀਆਂ ਮੋਟੀਆਂ ਜਿਵੇਂ ਕਮੀਆਂ ਸੀਗੀਆਂ ਆਪਣੇ ਨਾ, ਪੰਪ ਸੀ ਜਿਹੜਾ ਪਾਵਰ ਸਟੀਅਰਿੰਗ ਦਾ, ਉਹ ਦੋਨੇ ਪਾਵਰ ਸਟੀਅਰਿੰਗ ਦਾ ਤੇ ਲੈਫਟ ਵਾਲਾ ਦੋਨੇ ਇਕੱਠੇ ਆਉਂਦੇ ਹੁੰਦੇ ਸੀ।
ਹੂੰ ਹੂੰ ਓਕੇ, ਇੱਕ ਸਾਈਡ।
ਉਹ ਜੇ ਨਾ ਰਣਜੋਤ ਇੱਕ ਚੀਜ਼ ਨੂੰ ਆਪਾਂ ਨੂੰ ਬਦਲਣਾ ਪੈ ਜਾਂਦਾ ਸੀ ਤਾਂ ਆਪਾਂ ਨੂੰ ਦੋਨੇ ਬਦਲਣੇ ਪੈਂਦੇ ਸੀ।
ਹੂੰ ਹੂੰ
ਉਹਦੇ ਵਿੱਚ ਹੁਣ ਕੀ ਜਿਹੜਾ ਪਾਵਰ ਸਟੀਅਰਿੰਗ ਵਾਲਾ ਪੰਪ ਆ ਉਹਦਾ ਤਕਰੀਬਨ ਖਰਾਬ ਹੀ ਨਹੀਂ ਹੁੰਦਾ।
ਨਹੀਂ ਹੁੰਦਾ ਕਿਉਂਕਿ ਲੋਡ ਲਾਉਣਾ।
ਲੈਫਟ ਵਾਲੇ ਨੂੰ ਲੈਫਟ ਵਾਲੇ ਨੂੰ ਪੰਜ ਸੱਤ ਸਾਲ, ਦਸ ਸਾਲ, ਵੀਹ ਸਾਲ ਚੱਲ ਕੇ ਜਿਵੇਂ ਜਿਹੋ ਜਿਹਾ ਆਪਾਂ ਕੰਮ ਲੈਂਦੇ ਹਾਂ ਉਹਨੂੰ ਪ੍ਰੋਬਲਮ ਆਉਂਦੀ ਆ।
ਹਾਂ ਹੂੰ ਹੂੰ
ਉਹ ਹੁਣ ਇਕੱਲਾ ਲੈਫਟ ਵਾਲਾ ਬਦਲਿਆ ਜਾਇਆ ਕਰੂਗਾ, ਪਾਵਰ ਸਟੀਅਰਿੰਗ ਵਾਲੇ ਦੀ ਲੋੜ ਨਹੀਂ ਪੈਣੀ, ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ।
ਇਹ ਚੀਜ਼ਾਂ ਦਾ ਫਰਕ ਪਾਤਾ।
ਹੂੰ ਇੰਜਣ ਇਹ ਕਿੰਨੇ ਸਿਲੰਡਰ?
ਅੱਗੇ ਨਾਲੋਂ ਆਂਦੇ ਤਿੰਨ ਸਿਲੰਡਰ ਆ, ਅੱਗੇ ਨਾਲੋਂ ਲੈਫਟ ਦੀ ਲੈਫਟ ਦੀ ਥੋੜ੍ਹੀ ਵੱਡੀ ਕਰਤੀ, ਲੈਫਟ ਦਾ ਥੋੜ੍ਹਾ ਜਿਹਾ ਫਿਲਟਰ ਵੀ ਵੱਡੇ ਲਾਤੇ।
ਠੀਕ, ਤਾਂ ਇਹ ਫਿਲਟਰ ਵੀ ਵੱਡਾ ਹਨਾ।
ਹਾਂ, ਫਿਲਟਰ ਤਾਂ ਨਾ ਵੱਡੇ ਤਾਂ ਐਂ ਹੋ ਜਾਂਦਾ ਕਾਰਨ ਜਦੋਂ ਆਪਾਂ ਮੰਨ ਲਓ ਵੀ ਲੈਫਟ ਦੀ ਕਪੈਸਿਟੀ ਵਧਾਉਣੇ ਆ ਤਾਂ ਤੇਲ ਵੀ ਪਿੱਛੋਂ ਪੰਪ ਨੂੰ ਵੱਧ ਚਾਹੀਦਾ, ਤੇਜ਼ ਚਾਹੀਦਾ, ਤੇ ਉਹ ਲੈਫਟ ਅੱਗੇ ਜਦੋਂ ਮੰਨ ਲਓ ਵੀ ਫਿਲਟਰ ਚੂਕ ਚੱਕ ਮਾੜਾ ਇੱਕ ਪਰਸੈਂਟ ਵੀ ਹੁੰਦਾ, ਉਹ ਜਦੀ ਸਲੋ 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 ਹੋ ਜਾਂਦੀ ਸੀਗੀ।
ਹਾਂ। ਹੂੰ ਤੇਜ਼। ਹੂੰ ਕੰਮ ਛੱਡ ਜਾਂਦੀ ਆ। ਹਾਂ, ਸਲੋ ਹੋ ਜਾਂਦੀ।
ਹੁਣ ਉਹ ਕੰਮ ਇੱਕ ਤਾਂ ਇਹਦਾ ਖਤਮ ਹੋ ਗਿਆ। ਉਸ ਤੋਂ ਬਾਅਦ ਵਿੱਚ ਪਲੇਟਫਾਰਮ ਪਲੇਟਫਾਰਮ ਪੂਰਾ ਸੋਹਣਾ ਲਾਤਾ ਤੇ ਉਸ ਦੁੱਖ ਹੀ ਤੋੜਤੇ।
ਹੂੰ ਮੇਰਾ ਤਾਂ ਦੁੱਖ ਹੀ ਤੋੜਤੇ ਤੁਸੀਂ।
ਹਾਂ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ, ਦੇਰ ਆਏ ਦਰੁਸਤ ਵਾਲਿਆਂ ਵਾਂਗੂ ਸਭ ਕੰਮ ਸਾਰਾ ਇਸ ਤਰ੍ਹਾਂ ਹੀ ਕਰਾਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਨਾ ਹੀਟ ਗਾਰਡ, ਜਿਵੇਂ ਆਪਾਂ ਕਹਿੰਦੇ ਹਾਂ ਹੀਟ ਗਾਰਡ ਲੱਗ ਗਈ ਟਰੈਕਟਰ ਦੇ ਹਵਾ ਆਉਣ ਤੋਂ, ਹੀਟ ਗਾਰਡ ਦਾ ਤਕਰੀਬਨ ਸਾਰੀਆਂ ਕੰਪਨੀਆਂ ਲਾਈ ਜਾਂਦੀਆਂ।
ਸਵਾਦ ਲਿਆ ਤਾ। ਹੂੰ
ਤੇ ਉਸ ਤੋਂ ਬਾਅਦ ਇਹਦੇ ਵਿੱਚ ਕੀ ਆਪਾਂ ਇੱਥੇ ਇੱਕ ਪਲੇਟ ਲਾਤੀ, ਪਿੱਛੋਂ ਹਵਾ ਆਈ, ਇੱਥੇ ਟੱਚ ਹੋਈ, ਇੱਥੋਂ ਦੀ ਆ ਕੇ ਸਾਰੀ ਹਵਾ ਬਾਹਰ।
ਹੂੰ ਹੂੰ
ਮੰਨ ਲਿਆ ਉੱਪਰ ਬੈਠਾ ਜਿਹੜਾ ਅੱਗੇ ਨਾ ਅੱਗੇ ਹੀਟ ਗਾਰਡ ਦੇ ਵਿੱਚ ਦੀ ਜਿਹੜਾ ਆਪਣਾ ਪਾਵਰ ਮੈਟ ਸੀ ਲੰਘ ਜਾਂਦੀ ਸੀਗੀ।
ਲੰਘ ਜਾਂਦੀ ਸਾਈਡਾਂ ਸੁੱਡਾਂ ਦੇ।
ਉਹ ਅਗਲਾ ਹਰੇਕ ਕਹਿੰਦਾ ਉੱਤੇ ਬੈਠਾ ਯਾਰ ਪੈਰਾਂ ਨੂੰ ਸੇਕ ਮਾਰਦਾ। ਦੁਪਹਿਰੇ ਹੁਣ ਜਦੋਂ ਕੰਪਿਊਟਰ ਕਰਾਤੇ ਹੁਣ ਟਰੈਕਟਰ ਚੱਲਦੇ ਆ, ਠੀਕ ਆ, ਹੁਣ ਪੰਜਵਾਂ ਮਹੀਨਾ ਚੱਲਦਾ, ਅੱਜ ਉੱਨੀ ਤਰੀਕ ਆ, ਹੁਣ ਕੰਪਿਊਟਰ ਕਰਾਤੇ ਟਰੈਕਟਰ ਚੱਲਦੇ ਆ।
ਹੂੰ ਚੱਲਦੀ ਆ। ਹੂੰ
ਵੈਸੇ ਆਪਾਂ ਇੱਥੇ ਖੜੇ ਆ, ਟਾਈਮ ਉੱਤੇ ਛੱਤ ਪਈ ਆ ਤਾਂ ਵੀ ਆ ਗਰਮੀ ਆਈ ਜਾਂਦੀ ਆ, ਤਾਂ ਹੀ ਗਰਮ ਬੁਰੇ ਹਾਲ ਆ।
ਗਰਮੀ ਬੁਰੇ ਹਾਲ ਆ। ਹਾਂ।
ਉਹ ਹੁਣ ਇੱਕ ਤਾਂ ਟਰੈਕਟਰ ਦਾ ਆਪਦਾ ਸੇਕ ਹੋ ਗਿਆ, ਇੱਕ ਪਾਸਿਓਂ ਹੋ ਗਿਆ ਹਵਾ ਦਾ ਸੇਕ, ਕੋਈ ਜਿਹੜਾ ਟਰੈਕਟਰ ਵਾਲਾ ਸੇਕ ਆ ਉਹ ਇੱਥੋਂ ਪੈਰ ਮਚਾ ਦਿੰਦਾ ਸੀ।
ਹੂੰ ਸਿੱਧੇ ਪੈਰ ਮੱਚਦੇ ਸੀ।
ਉਹ ਉਹ ਚੀਜ਼ਾਂ ਦਾ ਬਹੁਤ ਜ਼ਿਆਦਾ ਫਰਕ ਸੀਗਾ।
ਹੂੰ
ਉਸ ਤੋਂ ਬਾਅਦ ਇਹਦੇ ਨਾਲ ਨਾਲ ਜਿਵੇਂ ਆਪਾਂ ਮੰਨ ਲਾ ਵੀ ਪਲੇਟਫਾਰਮ ਦੇ ਨਾਲ ਨਾਲ ਇੱਕ ਨਾ ਅੱਗੇ Farmtrac ਵਾਲੇ ਜ਼ਿਮੀਂਦਾਰ ਅੱਗੇ ਅਕਸਰ ਹੀ ਕਹਿੰਦੇ ਸੀ ਪੈਡਲ ਬਹੁਤ ਟਾਈਟ ਆ ਜੀ ਇਹਦੇ, ਫਲਾਨਾ ਪੈਡਲ ਆਹ ਪੈਡਲ ਹੋ ਗਿਆ, ਹੈ ਵੀ ਸੀ ਬਾਹਲੇ ਜ਼ਿਆਦਾ ਜੀ।
ਐਂ ਕਹਿੰਦੇ। ਹਾਂ, ਹੈ ਵੀ ਸੀ ਇਹ ਰਲੇ ਹੁਣ ਪਹਿਲਾਂ ਨਾਲੋਂ,
ਹੁਣ ਤਾਂ ਲੈ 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 ਹੱਥ ਨਾਲ ਉਂਗਲਾਂ ਨਾਲ ਨੱਪੀ ਜਾਂਦਾ, ਨਾ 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 ਲੱਤ ਲੁੱਤ ਵਾਲਾ ਕੰਮ ਖਤਮ ਆ।
ਭਾਵੇਂ ਹੱਥ ਨਾਲ। ਇਹ ਨਹੀਂ ਵੀ ਰਾਤ ਨੂੰ ਹੁਣ ਲੱਤ ਦੁਖੂ।
ਉਸ ਤੋਂ ਬਾਅਦ ਨਾ ਆਪਣਾ ਸਟੈਪ ਹਰੇਕ ਦੇ ਵਿੱਚ ਦਿੱਤਾ, ਮੰਨ ਲਾ ਵੀ ਹਰੇਕ ਕਹਿੰਦਾ ਵੀ ਐਂ ਸਟੈਪ ਦੇ ਵਿੱਚ ਜਿਹੜਾ ਜਾਂਦਾ, ਇਹਦੇ ਇੱਥੋਂ ਹੱਥ ਪਾਉਣ ਨੂੰ ਦਿੱਤੇ, ਇੱਥੇ ਆਹ ਹੈਂਡਲ ਹੈਂਡਲ ਆਇਆ, ਐਂ ਸਟੈਪ ਲੱਗਿਆ।
ਹੂੰ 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 ਵੈਰੀ ਗੁੱਡ। ਹੂੰ
ਸਟੈਪ ਦੇ ਉੱਤੇ ਵੀ ਰਣਜੋਤ ਤੂੰ ਆਪਾਂ ਕੰਪਨੀ ਆਪਾਂ ਕਹਿੰਦੇ ਬ੍ਰਾਂਡਿੰਗ, ਬ੍ਰਾਂਡਿੰਗ ਹੈ ਕੰਪਨੀ ਨੇ ਇੱਥੋਂ ਵੀ ਦੇਖ ਆਹ ਚੀਜ਼ਾਂ ਦਾ ਵੀ ਕਿੰਨਾ ਫਰਕ ਰੱਖਿਆ
ਹੂੰ ਹੂੰ ਵੀ ਛੋਟੀ ਤੋਂ ਛੋਟੀ ਚੀਜ਼ ਤੇ ਧਿਆਨ।
ਛੋਟੀ। ਹਾਂ, ਮੰਨ ਲਾ ਇਹ ਨਹੀਂ ਹੈਗਾ ਵੀ ਇੱਥੇ ਪੱਤੀਆਂ ਮੋੜ ਕੇ ਲਾਤੀਆਂ ਵੀ ਚੱਲ ਬੰਦੇ ਨੇ ਚੜ੍ਹਨਾ ਹੀ, ਇਹ ਤੋਂ ਕਿਹੜਾ ਕੁਝ ਹੋਰ ਕੰਮ ਲੈਣਾ।
ਹੂੰ ਹੂੰ
ਇਹਦੇ ਤੇ ਵੀ ਬ੍ਰਾਂਡ ਕੰਪਨੀ ਨੇ ਆਪਦਾ ਲੈ ਪੈਰ ਨਹੀਂ, ਐ ਨਹੀਂ ਹੈਗਾ ਵੀ ਚਾਹੇ ਤੇਰੀ ਚੱਪਲ ਘਸੀ ਹੋਵੇ ਤਾਂ ਸਲਿੱਪ ਹੋ ਜੂ ਵੀ ਬੰਦਾ ਡਿੱਗ ਪਊ।
ਹੂੰ ਸਲਿੱਪ ਹੋ ਜੂ। ਹਾਂ, ਵੈਰੀ ਗੁੱਡ।
ਇਹ ਚੀਜ਼ਾਂ ਤੋਂ ਵੀ ਧਿਆਨ ਰੱਖਿਆ ਕੰਪਨੀ ਨੇ। ਉਸ ਤੋਂ ਬਾਅਦ ਵਿੱਚ ਮੰਨ ਕੇ ਚੱਲੋ ਵੀ ਹਾਈ ਲੋ ਮੀਡੀਅਮ
ਹੂੰ ਅੱਛਾ, ਤਿੰਨ ਗੇਅਰ ਆ ਇਹਦੇ ਵੀ।
ਤਿੰਨ ਗੇਅਰ ਹੈ ਇਹਦੇ ਵੀ।
ਬੱਲੇ ਵੀ ਜੱਟਾ, ਚੱਲ ਤੂੰ ਹੀ ਚੱਲ ਉੱਤੇ।
ਹਾਂ ਉੱਪਰ ਚੱਲ, ਹਾਂ ਹਾਈ ਲੋ ਤੇ ਮੀਡੀਅਮ।
ਹਾਂ, ਤੂੰ ਹੀ ਦਿਖਾ ਯਾਰ। ਪੰਤਾਲੀ ਦੇ ਵਿੱਚ ਪਤੰਦਰਾਂ ਨੇ ਆਹ ਤਾਂ ਸਿਰਾ ਹੀ ਕਰਤਾ ਯਾਰ।
ਮੈਂ ਉਹੀ ਤਾਂ ਤੈਨੂੰ ਮੈਂ ਦੱਸਦਾ, ਪੰਤਾਲੀ ਦੇ ਵਿੱਚ ਇੱਥੇ ਹੋ ਗਿਆ ਲੋ, ਇੱਥੇ ਮੀਡੀਅਮ, ਇੱਥੇ high, High low medium.
ਹੂੰ very good.
ਉਸ ਤੋਂ ਬਾਅਦ ਨਾ ਉੱਪਰੋਂ ਲੀਵਰ ਦਾ ਯਾਰ
ਉੱਤੋਂ ਲੀਵਰ।
ਇਹ ਤਾਂ ਤੁਹਾਡੇ
ਅੱਗੇ ਆਪਾਂ ਵਰਲਡ ਮੈਕਸ ਦੇ ਵਿੱਚ ਆਪਾਂ ਅੱਗੇ ਗੱਲ ਕਰਦੇ ਹੁੰਦੇ ਸੀ ਵੀ ਉਹਨਾਂ ਅਸੀਂ ਟਰੈਕਟਰ ਦੇ ਜਿਹੜਾ ਸੇਲ ਕਰਦੇ ਆ ਕਰਦੇ ਆ ਸਪੇਅਰ ਪਾਰਟ ਦਾ ਹੀ ਯਾਰ ਤੂੰ ਐ ਲਾ ਲਾ ਵੀ ਸਪੇਅਰ ਪਾਰਟ ਦਾ ਸਾਡਾ ਦੋ ਦਿਨ ਹਫ਼ਤੇ ਦੇ ਵਿੱਚ ਗੱਡੀ ਆਉਂਦੀ ਆ ਸਾਡੇ ਕੋਲੇ, ਉਹ ਤਾਂ ਵੀ ਨਹੀਂ ਪੂਰਾ ਹੁੰਦਾ।
ਸਪੇਅਰ ਪਾਰਟ ਜ਼ਿਆਦਾ ਹੁੰਦਾ। ਹਾਂ, ਤੇ ਪੂਰਾ ਤਾਂ ਵੀ ਨਹੀਂ ਆਉਂਦਾ ਹੋਣਾ।
ਉਹ ਕੰਪਨੀ, ਕਿਉਂਕਿ ਐ ਨਾ ਇੱਕ ਗੱਲ ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਵੀ ਆਪਣੇ ਜਗਰਾਉਂ 'ਚ ਹੀ ਵਿਕਦਾ, ਸਾਰੇ ਪੂਰੇ ਪੰਜਾਬ 'ਚ ਹੀ ਵਿਕਦਾ, ਵਰਲਡ 'ਚ ਹੀ ਵਿਕਦਾ ਇਹ।
ਹੂੰ ਢੁੱਡ ਬਹੁਤ।
ਆਹ ਲਾਈਟਾਂ ਐਲ ਈ ਡੀ ਹੋ ਗਈਆਂ ਆਪਣੇ ਹੁਣ, ਜਿਵੇਂ ਇੱਥੇ ਹੈਗੇ ਨੇ ਵੀਰ ਤਿਆਰ ਕਰਦੇ ਜਿਹੜੇ ਟਰੈਕਟਰਾਂ ਵਾਲੇ, ਉਹ ਵਾਧੂ ਲਾਈਟਾਂ ਸਾਨੂੰ ਕਿੰਨੇ ਮੰਗਾ ਲਓ, ਵੀਹ ਪੀਸ ਮੰਗਾ ਲਓ, ਸਾਨੂੰ ਪੰਜਾਹ ਪੀਸ ਮੰਗਾ ਲਓ, ਜਿੰਨੀਆਂ ਮਰਜ਼ੀ ਮੰਗਾ ਲਓ, ਉਨੀਆਂ ਥੋੜ੍ਹੀਆਂ ਨੇ।
ਹੂੰ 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 ਹੂੰ
ਉਸ ਤੋਂ ਬਾਅਦ ਇਹ ਲੀਵਰ ਚੱਲ ਪਏ।
ਉਹ ਨਹੀਂ ਆਉਂਦਾ। ਹੂੰ ਹੂੰ
ਲੀਵਰ ਜਿਵੇਂ ਹੁਣ ਇਹਦੇ ਵਿੱਚ ਹਾਈ ਲੋ ਮੀਡੀਅਮ, ਉਹਦੇ ਵਿੱਚ ਇੱਕ ਦੋ ਤਿੰਨ ਚਾਰ ਬੈਕ ਵਾਲਾ, ਲੀਵਰਾਂ ਦੇ ਵਿੱਚ ਫਰਕ ਆ।
ਹੂੰ ਹੂੰ
ਹੁਣ ਪਹਿਲਾਂ ਹੁੰਦਾ ਸੀਗਾ ਦੋ ਦੇ ਸਾਹਮਣੇ ਬੈਕ ਆ, ਉਹ ਪਤਾ ਨਹੀਂ ਆ ਵੀ ਲੈ ਜਾਂਦੇ ਆ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ, ਉਹ ਕਹਿੰਦਾ ਬਾਈ ਤੈਨੂੰ ਕੀ ਆਦਾ ਸਟਿੱਕਰ ਲਾ ਦਾਂਗੇ, ਸਟਿੱਕਰ ਲਾ ਦਾਂਗੇ, ਪਰ ਲੀਵਰ ਆਹੀ ਲੈ ਕੇ ਜਾਣਾ, ਲੀਵਰ ਆਹੀ ਲੈ ਕੇ ਜਾਣਾ।
ਹਾਂ, ਲੀਵਰ ਆਹੀ ਲੈ ਕੇ ਆਉਣਾ
ਉਹ ਚੀਜ਼ਾਂ ਦਾ ਵੀ ਦੇਖ ਲੈ ਤੂੰ। ਉਸ ਤੋਂ ਬਾਅਦ ਜਿਹੜਾ ਫੋਰ ਵੀਲ ਦਾ ਲੀਵਰ ਆ, ਲੈ ਫੋਰ ਵੀਲ ਵਾਲਾ ਗੇਅਰ ਵੀ ਆਮ ਟਰੈਕਟਰਾਂ ਦਾ ਕਿਹੜਾ ਹੁੰਦਾ ਆ, ਹੁਣ ਆਪਾਂ ਗੇਅਰ ਉਂਗਲ ਨਾਲ ਹੀ ਪੈਂਦਾ।
ਸਟੀਅਰਿੰਗ। ਹੂੰ ਹੂੰ ਵੈਰੀ ਗੁੱਡ।
ਉਹ ਸਾਰੀ ਮੰਨ ਲਾ ਵੀ ਇੱਕ ਤਾਂ ਹੁੰਦਾ ਨਾ ਵੀ ਸੈਂ ਆਪਾਂ ਕਹਿ ਦਿੰਦੇ ਆ ਸੈਂਕਰੋਮੈਕਸ ਗੇਅਰ ਆ ਜੀ, ਉਹ ਯਾਰ ਇੱਕ ਦੋ ਚੀਜ਼ਾਂ ਹੀ ਹੁੰਦੀਆਂ, ਇਹਦੇ ਵਿੱਚ ਸਾਰਾ ਟੋਟਲੀ ਗੇਅਰ ਸੈਂਕਰੋ ਆ, ਪੀਟੀਓ ਵਾਲਾ ਵੀ ਸੈਂਕਰੋ ਆ।
ਹੂੰ ਹੂੰ
ਲੈ ਆ ਲੈ ਲੈ ਕੱਲੀ ਕੱਲੀ ਲੈ, ਹਾਂ ਲੈ ਉਂਗਲਾਂ ਨਾਲ ਲੈ ਪੈਂਦੇ ਆ ਲੈ,
ਕੱਲੀ ਕੱਲੀ ਚੀਜ਼ ਮਲਾਈ ਆ ਕੇ। ਹੂੰ
ਠੀਕ ਹੈ। ਉਹਦਾ ਕਲੱਚ ਇਹ ਦੂਜਾ ਆ ਗਿਆ, ਇਹ ਆਪਣਾ ਆ ਗਿਆ ਪੀਟੀਓ ਵਾਲਾ ਕਲੱਚ, ਇੱਥੇ ਲੌਕ ਹੋ ਜਾਂਦਾ ਇਹ, ਇਹਦੇ ਪਿੱਛੋਂ ਚੱਲ ਪੈਂਦਾ।
ਹੂੰ ਚੱਕ।
ਹੁਣ ਨਾ ਆਮ ਟਰੈਕਟਰਾਂ ਦੇ ਵਿੱਚ ਕੀ ਸੀਗਾ, ਫਿਰ ਅਗਲਾ ਕਹਿੰਦਾ ਯਾਰ ਆਪਾਂ ਕਿਸੇ ਨੂੰ ਨਾਂ ਹੀ ਨਹੀਂ ਲੈਂਦੇ।
ਹੂੰ ਨਹੀਂ ਨਹੀਂ, ਆਪਾਂ ਕਾਹਨੂੰ।
ਹਰੇਕ ਦੇ ਵਿੱਚ ਨਾ ਮੰਨ ਲਾ ਵੀ ਕਿਸੇ ਦੇ ਵਿੱਚ ਅਗਲਾ ਗੇਅਰਾਂ 'ਚ ਪੀਟੀਓ ਦੇ ਦਿੰਦਾ, ਕੋਈ ਪੰਜ ਸੌ ਚਾਲੀ ਦੇ ਦਿੰਦਾ, ਕਿਸੇ 'ਚ ਰਿਵਰਸ ਨਹੀਂ ਦਿੰਦਾ, ਕਿਸੇ 'ਚ ਕੁਛ ਨਹੀਂ ਦਿੰਦਾ, ਕਿਸੇ 'ਚ ਕੁਛ ਨਹੀਂ ਦਿੰਦਾ।
ਹੂੰ ਹੂੰ ਹੂੰ
ਇਹਦੇ ਵਿੱਚ ਟਾਈਮ ਤਾਂ ਜ਼ਰੂਰ ਲਾਉਂਦੀ ਹੈ ਕੰਪਨੀ ਟਰੈਕਟਰ ਕੱਢਣ ਨੂੰ, ਟਾਈਮ ਬਹੁਤ।
ਹੂੰ
ਸਾਨੂੰ ਵੀ ਉਡੀਕਦਿਆਂ ਨੂੰ, ਇਹਨੂੰ ਦੇਖਦਿਆਂ ਨੂੰ ਛੇ ਮਹੀਨੇ ਹੋ ਗਏ ਯਾਰ ਵੀ ਉਹ ਹਾਂ ਕਦੋਂ ਆਉਣਾ ਕਦੋਂ ਆਉਣਾ।
ਮੈਨੂੰ ਪੁੱਛਦੇ ਨੂੰ ਕਿੰਨਾ ਚਿਰ ਹੋ ਗਿਆ, ਕਦੋਂ ਆਉਣਾ ਕਦੋਂ ਆਉਣਾ।
ਸਾਨੂੰ ਵੀ, ਮੈਂ ਤੈਨੂੰ ਗੱਲ ਹੋਰ ਦੱਸਦਾ, ਸਾਨੂੰ ਵੀਡੀਓ 'ਚ ਦੇਖਦਿਆਂ ਨੂੰ ਛੇ ਮਹੀਨੇ ਹੋ ਗਏ ਸਾਨੂੰ ਆਪ ਨੂੰ, ਤੇ ਸਾਨੂੰ ਇਹਦੀ ਟ੍ਰੇਨਿੰਗ ਲੱਗ ਗਈ, ਸਾਰਾ ਕੁਝ ਹੋ ਗਿਆ ਵੀ ਇਹ ਟਰੈਕਟਰ ਇੱਦਾਂ ਆਊਗਾ, ਇਹਦੇ ਵਿੱਚ ਆਹ ਆਹ ਫੀਚਰ ਹੋਣਗੇ।
ਹੂੰ ਹੂੰ
ਤੂੰ ਕਹੇਗਾ ਐਂ ਕਹਿੰਦਾ ਸਾਲਾ ਦੇਖ ਕੇ ਦੁਬਾਰਾ ਦਿਮਾਗ 'ਚ ਆਇਆ, ਉਹ ਵੀ ਨਿਕਲ ਗਏ ਛੇ ਮਹੀਨੇ ਪਹਿਲਾਂ ਤਾਂ ਦੱਸਿਆ ਹੋਇਆ ਸੀਗਾ, ਹੁਣ ਕਿੱਥੇ ਦਿਮਾਗ 'ਚ ਰਹਿੰਦੀਆਂ ਉਹ ਗੱਲਾਂ। ਤੇ ਉਵੇਂ ਮੰਨ ਕੇ ਚੱਲ ਵੀ ਇਹਦੇ ਗੇਅਰਾਂ 'ਚ ਵੀ ਪੀਟੀਓ ਪੰਜ ਸੌ ਚਾਲੀ, ਘਰੇ ਆਪਣੇ ਕਈ ਵਾਰੀ ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਜਨਰੇਟਰ ਆਪਣਾ ਉਹ ਪੰਜ ਸੌ ਚਾਲੀ ਦੀ ਚੱਕਰ ਕਰਾਂਦਾ, ਪੰਜ ਸੌ ਚਾਲੀ ਅਠਾਰਾਂ ਸੌ ਪੰਜਾਹ ਤੇ ਜਾ ਕੇ ਕਰਦਾ, ਜੋ ਅਠਾਰਾਂ ਸੌ ਪੰਜਾਹ ਆਰ ਪੀ ਐਮ ਕਰਤੇ ਉੱਥੇ ਜਾ ਕੇ ਇਹ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ।
ਸਹੀ ਗੱਲ ਹੈ। ਹੂੰ ਵੈਰੀ ਗੁੱਡ। ਹੂੰ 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 ਹੂੰ
ਇਹਦੇ ਕੀ ਹੋ ਜਾਂਦਾ, ਉਹ ਜੇ ਹੁਣ ਆਪਾਂ ਉੱਥੇ ਚਲਾਉਣੇ ਆ, ਕਈ ਵਾਰ ਆਪਾਂ ਡੀਜੇ ਡੂਜੇ ਦਾ ਪ੍ਰੋਗਰਾਮ ਹੁੰਦਾ ਘਰੇ, ਦੋ ਚਾਰ ਘੰਟੇ ਡੀਜੇ ਡੂਜੇ ਲਾਉਣਾ ਹੁੰਦਾ, ਉਹਦੇ ਗੇਅਰਾਂ ਦੇ ਵਿੱਚ ਤੀਜੇ ਗੇਅਰ 'ਚ ਪਾ ਕੇ ਚੌਥੇ ਗੇਅਰ 'ਚ ਪਾ ਕੇ ਮਾੜੀ ਜੀ ਚੌਕ ਜੀ ਤੇ ਰੇਸ ਕਰਕੇ ਛੱਡਦੇ, ਚੱਕਰ ਉੱਥੋਂ ਪੂਰੇ ਕਰ ਜਾਣਾ,
ਹੂੰ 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 ਚੋਕ ਰੇਸ ਤੇ ਤੇਲ ਬਚਤ।
ਤੇਲ ਬਚਤ ਹੋ ਜਾਂਦੀ ਹੈ। ਹੁਣ ਕਈ ਵਾਰੀ ਆਪਾਂ ਜਨਰੇਟਰ ਤੇ ਲਾਉਣੇ ਆ, ਹਾਂ ਆਹ ਇਹਦਾ ਰਹਿ ਗਿਆ ਸਪੀਡ ਚਾਰਟ।
ਕੰਪਨੀ ਬਹੁਤ ਕੁਝ ਸੋਚਦੀ ਹੈ। ਆ ਰਹੀਆਂ ਸਪੀਡਾਂ।
ਤੇ ਉਸ ਤੋਂ ਬਾਅਦ ਵਿੱਚ ਜਿਹੜੀ ਆਪਾਂ ਉਹ ਗੱਲ ਕਰਦੇ ਹੁੰਦੇ ਆਮ ਹੀ ਹਰੇਕ ਦੇ ਵਿੱਚ ਵੀ ਜੀ ਹਾਈ ਲੋ ਮੀਡੀਅਮ ਦੇ ਵਿੱਚ ਸਪੀਡਾਂ ਤਕਰੀਬਨ ਅੱਧਿਆਂ ਦੇ ਵਿੱਚੋਂ ਗੇਅਰਾਂ ਦੀਆਂ ਮੈਚ ਕਰ ਜਾਂਦੀਆਂ ਆ।
ਹਾਂ, ਸਪੀਡ ਚਾਰਟ ਵੀ ਦੇਖ। ਹੂੰ
ਵੀਰੇ ਪੜ੍ਹ ਲਿਓ, ਜੇ ਇੱਕ ਵੀ ਮੈਚ ਕਰ ਗਈ ਤਾਂ ਕਹਿ ਦਿਓ, ਸਭ ਗੇਅਰਾਂ ਦੀਆਂ ਲੱਗੋ ਲੱਗ ਸਪੀਡਾਂ।
ਹਾਂ, ਸਭ ਗੇਰਾਂ ਦੀ ਅੱਡੋ ਅੱਡ। ਮੇਰਾ ਵੀ ਨਾ ਪੌਜ਼ ਕਰਕੇ ਤੁਸੀਂ ਵੇਖ ਲਿਓ।
ਪੌਜ਼ ਕਰ ਦੇਖ ਲਿਓ ਜਦੋਂ ਮਰਜ਼ੀ ਆ ਕੇ ਏਜੰਸੀ ਦੇ ਵਿੱਚ, ਆਪਣੇ ਹਰੇਕ ਏਜੰਸੀ ਦੇ ਵਿੱਚ ਖੜਾ ਅਵੇਲੇਬਲ ਟਰੈਕਟਰ। ਹੁਣ ਇਹ ਤੇ ਬੁਕਿੰਗ ਇਹਦੀ ਚੱਲਦੀ ਆ, ਤੁਸੀਂ ਆ ਕੇ ਜਦੋਂ ਮਰਜ਼ੀ ਆਪਣਾ ਟਰੈਕਟਰ ਦਾ ਆਪਦਾ ਦੇਖ ਲਿਓ।
ਹਾਂ, ਇਹ ਆ ਜਾ ਵੀ ਪਿੱਛੋਂ ਵੀ ਦਿਖਾ ਦੀ। ਇਹਦੇ ਟਾਇਰ ਸਾਈਜ਼ ਵੀਰ ਜੀ ਕੀ ਆ ਗਿਆ?
ਆ ਜਾ ਵੀ ਉਤਰਿਆ, ਇਹਦੇ ਤੇਰਾਂ ਦਾ ਆਊਗਾ ਜੀ। ਇੱਕ ਗੱਲ ਹੋਰ, ਫਾਰਮ ਟਰੈਕ ਜਿਹੜਾ ਮੰਨ ਲਾ ਫੋਰ ਵੀਲ ਦੇ ਵਿੱਚ ਆਇਆ ਕਰੂਗਾ, ਉਹਦੇ ਹਰੇਕ ਦੇ ਟਰੈਕਟਰ ਟਾਇਰ ਜਿਹੜੇ ਉਹ ਐਮ ਆਰ ਐਫ ਦੇ ਹੀ ਆਇਆ ਕਰਨਗੇ, ਐਮ ਆਰ ਐਫ ਹੀ ਹੋਊਗਾ ਫੋਰ ਵੀਲ ਦੇ ਵਿੱਚ।
ਹਾਂਜੀ। ਹੂੰ। ਐਮ ਆਰ ਐਫ ਦੇ। ਹੂੰ
ਚਾਹੇ ਤੁਸੀਂ ਪੰਤਾਲੀ ਲੈ ਲਓ, ਸੱਠ ਲੈ ਲਓ, ਸੱਠ ਪਚਵੰਜਾ ਲੈ ਲਓ ਤੇ ਸੰਤਾਲੀ ਲੈ ਲਓ, ਜਿਹੜਾ ਮਰਜ਼ੀ ਤੁਸੀਂ ਮਾਡਲ ਲੈ ਲਓ, ਉਹਦੇ ਵਿੱਚ ਤੁਹਾਨੂੰ ਐਮ ਆਰ ਐਫ ਦੇ ਟਾਇਰ ਹੀ ਮਿਲਣਗੇ।
ਹੂੰ
ਠੀਕ ਹੈ ਜੀ। ਉਸ ਤੋਂ ਹਾਂ ਉਸ ਤੋਂ ਬਾਅਦ ਆਹ ਤਾਂ ਆਪਣੇ ਇਹਦੇ ਪਹਿਲਾਂ ਤੋਂ ਹੀ ਆਉਂਦੀ ਆ ਕਮਾਣੀ ਵਾਲਾ ਸਿਸਟਮ ਵੀ, ਬਹੁਤ ਸਿਰੇ ਵਾਲੀ ਗੇਮ ਆ।
ਲਾਈਫ ਪਲੱਸ ਸ਼ਕਤੀ ਦਾ ਯਾਰ, ਆ ਵੀ ਤੁਹਾਡਾ ਬਹੁਤ ਸਿਰੇ ਵਾਲੀ ਗਈ ਚੀਜ਼ ਆ। ਮੈਂ ਕਹਿੰਦਾ ਦੂਜਿਆਂ ਦੇ ਸਿੱਧੇ ਆ ਨਾਟ ਹੁੰਦੇ ਆ, ਇਹ ਮਜਾਲ ਹੀ ਨਹੀਂ ਵੀ ਕਿਤੇ ਚਲੇ ਜੇ, ਝੰਜਟ ਹੀ ਖਤਮ ਆ, ਇਹ ਨਹੀਂ ਕੁਛ ਇਹਨੂੰ ਹੋ ਜਾਊਗਾ।
ਹਾਂ, ਰੈਮ ਰੂਮ ਵਾਲਾ ਤਾਂ ਕੰਮ ਖਤਮ ਹੀ ਹੋਇਆ, ਹਾਂ ਝੰਜਟ ਹੀ ਖਤਮ। ਹਾਂਜੀ ਹਾਂ। ਉਸ ਤੋਂ ਬਾਅਦ ਵਿੱਚ ਆਪਣੀ ਲੈਫਟ ਕਪੈਸਿਟੀ ਇਹਦੀ ਦੋ ਹਜ਼ਾਰ ਕਿਲੋ ਦੀ ਆ, ਪੰਤਾਲੀ ਹਾਰਸ ਪਾਵਰ ਦੇ ਵਿੱਚ।
ਤੇ ਲਿਫਟ ਇਹਦੀ ਵੀਰ ਜੀ? ਬੱਲੇ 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 ਬੱਲੇ, ਮੈਂ ਉਹੀ ਕਹਿੰਦਾ ਤਾਂ ਸਿਰਾ ਲਾਤਾ ਯਾਰ।
ਦੇਖ ਤੂੰ ਸਿਰਾ ਲਾਤਾ ਨਾ। ਉਸ ਤੋਂ ਬਾਅਦ ਵਿੱਚ ਦੋਨੇ ਪਾਸੇ ਆਪਣੇ ਜੈਕ ਹੋ ਗਏ, ਦੋਨੇ ਪਾਸੇ ਸਟੇ ਬਾਰਾਂ ਹੋ ਗਈਆਂ, ਹੋਕੇ ਦੀ ਐਡਜਸਟ ਹੋ ਗਈ।
ਇਹ ਵੀ ਦੋਨੇ ਪਾਸੇ ਆ ਗਏ। ਹੂੰ ਹੂੰ
ਉਸ ਤੋਂ ਬਾਅਦ ਨਾ ਆਹ ਜਿਹੜੇ ਇਹਦੇ ਪੁਆਇੰਟ ਹੁੰਦੇ ਆ, ਹਰੇਕ ਦੇ ਵਿੱਚ ਤਿੰਨ ਹੁੰਦੇ ਆ।
ਇਹ ਵੀ। ਹਾਂਜੀ ਵੀਰੇ।
ਆਹ ਇੱਕ ਆਪਾਂ ਜਿਹੜਾ ਡੈੱਡ ਪੁਆਇੰਟ ਦਿੱਤਾ, ਇਹਨੂੰ ਡੈੱਡ ਪੁਆਇੰਟ ਦਾ ਨਾਮ ਦਿੱਤਾ ਕੰਪਨੀ ਨੇ।
ਹੂੰ
ਉਹਦੇ ਵਿੱਚ ਕੀ ਆਪਣਾ ਜਿਹੜਾ ਭਾਰਾ ਇੰਪਲੀਮੈਂਟ ਆ, ਜਿਹਦਾ ਆਪਾਂ ਕੰਟਰੋਲ ਦਾ ਕੰਮ ਨਹੀਂ ਲੈਣਾ। ਹੁਣ ਮਤਲਬ ਸੁਪਰ ਸੀਡਰ ਪਾ ਲਾ, ਰੋਟਾਵੇਟਰ ਪਾ ਲਾ, ਉਹ ਤੋਂ ਕੰਟਰੋਲ ਹੀ ਨਹੀਂ ਕਰਨਾ, ਉਹਨਾਂ ਦਾ ਉਹੀ ਚੱਲਣਾ ਹੁੰਦਾ, ਲੈਫਟ ਦੇ ਹਿਸਾਬ ਨਾਲ ਚੱਲਣਾ, ਜਿੰਨਾ ਕੁ ਰੱਖਣਾ ਡੂੰਘਾ ਰੱਖ ਲਾ, ਉੱਚਾ ਰੱਖ ਲਾ, ਉਹ ਇਹਦੇ ਤੇ ਚੱਲਦਾ।
ਹੂੰ ਹੂੰ ਨਹੀਂ ਕਰਨਾ। ਹੂੰ ਹੂੰ ਬੱਲੇ
ਉਸ ਤੋਂ ਬਾਅਦ ਵਿੱਚ ਇਹਦੇ ਆਪਾਂ ਡਿਸਟ੍ਰੀਬਿਊਟਰ ਨੂੰ ਡਬਲ ਦਿੱਤਾ ਕੰਪਨੀ ਫਿਟਰ ਦੇ ਵਿੱਚ, ਕੰਪਿਊਟਰ ਕਰਾ ਤੇ ਪਲਾਓ ਹਲ।
ਯਾਰ, ਇਹਦਾ ਲੀਵਰ ਕਿੱਥੇ ਹੈ ਇਹਦਾ?
ਡਿਸਟ੍ਰੀਬਿਊਟਰ ਦਾ ਆਹ ਸੀਗਾ ਲੀਵਰ।
ਅੱਛਾ, ਉਹ ਅੱਗੇ ਉਹ ਬੱਲੇ ਵੀ ਸ਼ੇਰੋ, ਬੱਲੇ ਬੱਲੇ ਬੱਲੇ, ਆਹ ਤਾਂ ਸਿਰਾ ਹੀ ਕਰਾਤਾ।
ਹਾਂ ਡੈਸ
ਮੈਂ ਵਿਖਾਉਣਾ ਅੱਗੋਂ ਦੀ ਚੰਨੀ ਆਹ ਤਾਂ।
ਹਾਂ। ਉਸ ਤੋਂ ਬਾਅਦ ਵਿੱਚ ਆ ਇਹਦੇ ਦਿੱਤਾ ਪੁਆਇੰਟ, ਇਸ ਤੋਂ ਸਿੰਗਲ ਵੀ ਹੋ ਜਾਂਦਾ ਤੇ ਡਬਲ ਹੁੰਦਾ।
ਓਕੇ ਵੀ ਸਿੰਗਲ ਤੋਂ ਕੰਮ ਲੈਣਾ।
ਹਾਂ, ਸਿੰਗਲ ਤੋਂ ਕੰਮ ਲੈਣਾ, ਇੱਕ ਪਾਈਪ ਤੋਂ ਲੈਣਾ ਇੱਕ ਤੋਂ ਲੈ ਲਓ, ਦੋ ਤੋਂ ਲੈਣਾ ਦੋ ਤੋਂ ਲੈ ਲਓ, ਉਹ ਚੀਜ਼ਾਂ ਦਾ ਫਰਕ ਹੋ ਗਿਆ।
ਵੈਰੀ ਗੁੱਡ।
ਉਸ ਤੋਂ ਬਾਅਦ ਕੰਪਨੀ ਫਿਟਡ ਦੇ ਵਿੱਚ ਇਹਦੇ ਪੰਜ ਸਾਲ ਦੀ ਵਾਰੰਟੀ ਦਾ ਸਟਿੱਕਰ ਕੰਪਨੀ ਲਾ ਕੇ ਦਿੰਦੀ ਆਪਣੇ ਕੋਲ।
ਠੀਕ ਆ ਵੀਰੇ।
ਹਾਂ, ਉਸ ਤੋਂ ਬਾਅਦ ਨਾ ਜਿਹੜੀ ਇਹਦੀ ਲਾਈਟ ਸੀਗੀ ਆਪਣੀ ਬੈਕ ਵਾਲੀ, ਇਹਦੇ ਵਿੱਚ ਬਹੁਤ ਇੱਕ ਤਾਂ ਮੰਨ ਲਾ ਊਂ ਟਰਾਲੀ ਟਰੂਲੀ 'ਚ ਵੱਜ ਕੇ ਟੁੱਟਣ ਦਾ ਰਹਿੰਦਾ ਸੀ, ਤੇ ਉਹ ਇੱਕ ਬਣਾਏ ਨਹੀਂ ਹੋਏ ਆਪਣੇ ਰੇ ਰੇ ਰੂ ਲੈ ਕੇ ਜਾਣ ਨੂੰ ਵਿੰਗੇ ਜੇ, ਉਹ ਬਹੁਤ ਬਣਦੇ ਸੀ।
ਹੂੰ ਹੂੰ ਚੇਂਜ ਕਰਤੀ ਆ। ਹੂੰ ਹੂੰ
ਉਹ ਹੁਣ ਇਹਦੀ ਕੰਪਨੀ ਨੇ ਆਹ ਲਾਈਟ ਇਹਦੀ ਚੇਂਜ ਕਰੀ ਆ, ਤੇ ਉਹਦੇ ਬਾਅਦ ਪਾਣੀ ਆਪੇ ਪਿੱਛੇ ਹੋ ਜੂਗੀ।
ਇਹ ਜਗ੍ਹਾ ਤੇ ਲੱਗ ਵੀ ਜਾਏਗੀ ਤੇ ਆਪੇ ਪਿੱਛੇ ਹੋ ਜੂ।
ਹਾਂ, ਮਤਲਬ ਪ੍ਰੋਬਲਮ ਨਹੀਂ ਆਉਂਦੀ।
ਹੂੰ ਵੈਰੀ।
ਉਸ ਤੋਂ ਬਾਅਦ ਵਿੱਚ ਆਪਣੇ ਜਿਹੜਾ
ਇਧਰੋਂ ਵਿਖਾ ਵੀ ਲੀਵਰ ਆ ਕੇ।
ਹਾਂ ਆ
ਇਹ ਇਹ ਵੀ ਇਹਦਾ ਦੱਸ ਯਾਰ, ਇਹ ਕੀ ਹੈ?
ਆਹ ਜਿਹੜਾ ਆਹ ਇਹ ਨਾ ਵੀਰੇ, ਇਹਦੇ ਵਿੱਚ ਆਮ ਜੇ ਸਾਨੂੰ ਮੈਨੂੰ ਵੀ ਬਹੁਤ ਜ਼ਿਮੀਂਦਾਰਾਂ ਨੇ ਕਿਹਾ ਹੁਣ ਵੀ ਜਿਹੜੇ ਆ ਕੇ ਦੇਖ ਕੇ ਗਏ ਆ ਵੀ ਪਲੇਟਫਾਰਮ ਠੀਕ ਆ, ਆਹ ਕਾਹਤੋਂ ਲਾਤਾ, ਆਹ ਵਿਚਾਲੇ ਕਾਹਤੋਂ ਲਾਤਾ?
ਹਾਂ। ਹੂੰ ਹਾਂ, ਵਿਚਾਲੇ। ਹਾਂ ਹਾਂ।
ਉਹ ਇਹ ਨਾ ਵੀਰੇ, ਇਹ ਜਦੋਂ ਮੰਨ ਕੇ ਚੱਲੋ ਵੀ ਚਾਹੇ ਮੂਹਰੋਂ ਟਰੈਕਟਰ ਉੱਠ ਕੇ ਚੱਲਦਾ, ਗੇਅਰ ਦੇ ਵਿੱਚ ਸਾਰੇ ਗੇਅਰ ਦੇ ਉੱਤੇ ਸਪਰੇਅ ਕਰੂਗਾ ਇਹ।
ਹੂੰ ਵੀ ਜਿੰਨਾ ਮਰਜ਼ੀ ਟਰੈਕਟਰ ਆਪਣਾ ਸੱਠ ਡਿਗਰੀ, ਨੱਬੇ ਡਿਗਰੀ।
ਹਾਂ, ਇਹਦੇ ਵਿੱਚ ਸਪਰੇਅ ਜੱਟ ਲੱਗਿਆ, ਚਾਹੇ ਨੱਬੇ ਤੇ ਖੜਾ ਗਾ ਸੱਟ, ਇਹਦੇ ਵਿੱਚ ਸਪਰੇਅ ਜੱਟ ਲੱਗਿਆ ਹੋਇਆ, ਸਾਰੇ ਗੇਅਰ ਦੇ ਉੱਤੇ ਸਪਰੇਅ ਕਰੂਗਾ।
ਹਾਂ,
ਇਦਾਂ ਹੀ ਇਹ ਪਾਈਪਾਂ ਪਿੱਛੇ ਦੋ ਲੱਗੀਆਂ ਹੋਈਆਂ ਨੇ ਆਪਣੇ, ਵਧੂਗੀ।
ਇਹਦੇ ਨਾਲ ਗੇਅਰ ਦੀ ਲਾਈਫ ਵਧੂ।
ਇੱਕ ਤਾਂ ਹੁਣ ਐ ਆ ਯਾਰ ਰਣਜੋਤ, ਤੂੰ ਮੰਨ ਕੇ ਚੱਲ ਹੁਣ ਪਲਾਓ ਹਲ ਤੇ ਚੱਲਦਾ ਜਾਂ ਆਪਣਾ ਆਲੂ, ਇਹਦੀ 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 ਗੱਲ ਕਰ ਲੈ ਵੀ ਆਲੂ ਪੱਟਣ ਵਾਲੀ ਮਸ਼ੀਨ ਤੇ ਚੱਲਦਾ ਟਰੈਕਟਰ, ਐ ਮਾੜਾ ਜਿਹਾ ਮੂਹਰੋਂ ਹੋ ਗਿਆ, ਹੋ ਸਕਦਾ ਮੂਹਰੇ ਦੋ ਗਰਾਂ ਤੇਲ ਹੀ ਨਾ ਲੱਗੇ।
ਹੂੰ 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 ਹੂੰ
ਇਹਦੇ ਵਿੱਚ ਐਂ ਆ ਵੀ ਸਾਰੇ ਗੇਅਰ ਦੇ ਉੱਤੇ ਜਦੋਂ ਉੱਤੇ ਸਪਰੇਅ ਹੋਣੀ ਆ, ਸਾਰੇ ਉੱਤੇ ਉੱਤੇ।
ਇਹ ਸਾਡੇ ਨਾਲ ਹੋਇਆ, ਇੱਕ ਸਾਡਾ ਟਰੈਕਟਰ ਨਾ ਉਲਟਾਵਿਆਂ ਤੇ ਪਲਾਵਾਂ ਤੇ ਟੇਢਾ ਚੱਲਦਾ ਰਿਹਾ ਇੱਕ ਪਾਸੇ ਨੂੰ, ਉਹਨੇ ਦੂਜੇ ਪਾਸੇ ਦਾ ਸਾਰਾ ਕੁਝ ਚੱਕਤਾ।
ਹਾਂ ਹਾਂ, ਸਾਰੇ ਚੱਕਤਾ। ਇਹ ਇਹ ਨਹੀਂ ਇਹਦੇ ਵਿੱਚ ਦਿੱਕਤ ਆਊਗੀ। ਉਦਾਂ ਹੀ ਮਗਰਲੇ ਈਪੀ ਹਿੱਸੇ ਨੂੰ ਆ।
ਵੈਰੀ ਗੁੱਡ।
ਵੈਸੇ ਈਪੀ ਹਿੱਸੇ ਨੂੰ ਤਾਂ ਕੋਈ ਦਿੱਕਤ ਆਉਣੀ ਨਹੀਂ, ਇੰਡਕਸ਼ਨ ਵਾਲਾ ਦਾ ਹਿੱਸਾ ਦਾ ਐਵੇਂ ਆਪਾਂ ਪਲਾਂਟਰੀ ਸਿਸਟਮ ਆ, ਇਹਦੇ ਵਿੱਚ ਤਿੰਨ ਗਰਾਰੀਆਂ ਚੱਲਦੀਆਂ ਨੇ, ਵਿਚਾਲੇ ਐਕਸਲ ਚੱਲਦਾ, ਕੋਈ ਕੰਮ ਹੀ ਨਹੀਂ।
ਹਾਂ, ਦੱਸਣ ਦੀ ਲੋੜ ਹੀ ਨਹੀਂ। ਹੂੰ,
ਉਦੋਂ ਬਾਅਦ ਨਾ ਨਾ ਐਕਸਲ ਵਾਲਾ ਨਹੀਂ ਪ੍ਰੋਬਲਮ ਆਉਂਦੀ।
ਇਹਨੇ ਤਾਂ ਨਹੀਂ ਕਦੀ ਐਕਸਲ ਉਕਸਲ ਤੋੜੇ ਹੋਣੇ ਇਹਦੇ ਹਨਾ।
ਪਹਿਲਾਂ ਫੋਰਡ ਨੂੰ ਸਪੈਂਡਲਾਂ ਦੀ ਹੁੰਦੀ ਸੀ, ਹੁਣ ਸਪੈਂਡਲਾਂ ਵਾਲਾ ਵੀ ਆਹ ਦੇਖ ਲੈ ਹਿੱਸਾ ਕਿੱਡਾ ਮਜ਼ਬੂਤ ਕਰਿਆ, ਦਿਖਾ ਦੇ ਵੀਰੇ।
ਉਹ ਤਾਂ ਨਾ ਸਪੈਂਡਰ ਵਾਲਾ ਦਾ ਕੰਮ ਹੀ ਚੱਕਤਾ। ਹੂੰ, ਇਹ ਤਾਂ ਯਾਰ
ਹਿੱਸੇ ਹੁੱਸੇ ਵਾਲਾ ਤਾਂ ਮੈਂ ਕਹਿਣਾ ਸੰਤਾਲੀ ਦੇ ਵਿੱਚ ਇਦੋਂ ਵੀ ਤਗੜਾ, ਪੰਤਾਲੀ ਦੇ ਵਿੱਚ ਆਹ ਦੇਖ ਲੈ ਹਿੱਸਾ, ਹਿੱਸੇ ਹੁੱਸੇ ਵਾਲਾ ਤਾਂ।
ਜਿਵੇਂ ਨਾ ਝੋਟਾ ਗੇਅਰ ਨਹੀਂ ਕਹਿੰਦੇ ਹੁੰਦੇ ਸੀ, ਇਹਨਾਂ ਟਰੈਕਟਰ ਨੂੰ ਸਾਰਾ ਕੁਝ ਝੋਟਾ ਹੀ ਬਣਾਤਾ।
ਹਾਂ, ਝੋਟੇ ਵਾਲਾ ਕੰਮ ਹੀ ਸਿਸਟਮ ਕਰਿਆ ਹੋਇਆ।
ਉਹ ਲੀਵਰ ਦਿਖਾਈ ਚੰਨੀ, ਉਰੇ ਆਓ, ਨੋਬਾਂ ਦਿਖਾ ਕੇ ਪਿਛਲੇ ਡਿਸਟ੍ਰੀਬਿਊਟਰ ਦੀਆਂ ਵੀ ਕੱਲੀ ਕੱਲੀ ਚੀਜ਼ ਨਾ ਜੜੀ ਪਈ ਆ ਜੜੀ।
ਹਾਂ, ਐ ਜੜੀ ਪਈ ਆ। ਹਾਂ, ਆ ਇਹਦਾ ਡਿਸਟ੍ਰੀਬਿਊਟਰ ਹੋ ਗਿਆ ਲੈਫਟ ਸਾਰੀ ਅੱਗੇ ਨਾ, ਲੈਫਟ ਦਾ ਸਾਰੀ ਲੈਫਟ ਹੀ ਇੱਥੇ ਕਰਤੀ।
ਇਹ ਨਹੀਂ।
ਆਹ ਡਿਸਟ੍ਰੀਬਿਊਟਰ ਵਾਲਾ ਕਰਤਾ, ਆਹ ਪਲੱਗ ਕਰਤਾ, ਆਹ ਦੋਨੇ ਲੀਵਰ ਦੇ ਤੇ ਇੱਥੇ ਜੈਕ ਵੀ ਇੱਥੇ ਕਰਤਾ।
ਹਾਂ, ਜੈਕ ਵੀ ਇੱਥੇ ਕਰਤੇ ਹਨਾ, ਬੱਲੇ ਵੀ ਸ਼ੇਰੋ।
ਠੀਕ ਹੈ, ਸਾਰਾ ਕੁਝ ਹੀ ਲੈਫਟ ਵਾਲਾ ਸਾਰਾ ਕੰਮ ਹੀ ਇੱਥੇ ਕਰਤਾ, ਇੱਕ ਸਾਈਡ ਤੇ ਕਰਤਾ।
ਆਹ ਨੋਬ ਦੇਖੀ, ਇੱਕ ਦੋ ਤੇ ਤਿੰਨ।
ਹਾਂ, ਆਹ ਜਿਹੜੀ ਐ ਪੁਰਾਣਾ ਪਿਆ ਪੂਰਾ। ਆਹ ਹੈਂਡ ਬ੍ਰੇਕ ਦੇਖ ਲੈ, ਲੈ ਲੈ
ਹਾਂ, ਹੂੰ, ਵੈਰੀ ਗੁੱਡ। ਸਿਰਾ ਲਾਤਾ ਯਾਰ ਸਿਰਾ।
ਪੂਰੇ ਹੈਂਡ ਬ੍ਰੇਕ ਲਾ, ਸਿਰਾ ਲਾਇਆ ਪਿਆ, ਸਿਰਾ ਲਾਇਆ ਹੋਇਆ ਸਾਰਾ।
ਬੋਸ਼ ਦਾ ਪੰਪ ਆ ਗਿਆ ਜੀ।
ਬੋਸ਼ ਦਾ ਪੰਪ ਆ ਗਿਆ ਤਿੰਨ ਸਿਲੰਡਰ ਦੇ ਵਿੱਚ, ਸਤਾਈ ਸੌ ਸੱਠ ਸੀਸੀ ਦਾ ਇੰਜਣ ਆ ਗਿਆ ਇਹਦੇ ਵਿੱਚ,
ਹੂੰ, ਤੇ ਡਬਲ ਐਕਟਿੰਗ, ਇਹਨੂੰ ਵੀ ਡਬਲ ਐਕਟਿੰਗ ਹੀ ਆ ਨਾ।
double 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 acting jack.
Cost cutting ਤਾਂ ਹੈ ਹੀ ਨਹੀਂ ਕਿਤੇ ਹਨਾ ਵੀ ਕਿਤੋਂ।
ਨਾ ਉਹ ਨਹੀਂ ਕੰਮ ਕਰਦੇ ਯਾਰ। ਗੱਲ ਪਤਾ ਕੀ ਆ, ਹੁਣ ਉਵੇਂ ਵਾਲੀ ਗੱਲ ਹੈ ਨਹੀਂ ਕਿ
ਹੂੰ, ਹਾਂ ਹਾਂ, ਜ਼ਿਮੀਂਦਾਰ ਯਾਰ ਸਭ ਕੁਝ ਸੋਚ ਵਿਚਾਰ ਗਏ।
ਸਭ ਕੁਝ ਸੋਚ ਕੇ ਵਿਚਾਰ ਕੇ ਚੱਲਦਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ RanJodh, ਵਿੱਚ ਗੱਲਾਂ ਹਨਾ, ਨਾਲੇ ਮੈਨੂੰ ਆਪਾਂ ਨੂੰ ਸਾਰਿਆਂ ਨੂੰ ਮੰਨ ਲਾ ਜੁੜੇ ਹੋਏ ਟਰੈਕਟਰਾਂ ਨਾਲ, ਮੈਂ ਵੀ ਦਸ ਗਿਆਰਾਂ ਸਾਲ ਹੋ ਗਏ ਮੈਨੂੰ ਏਜੰਸੀਆਂ 'ਚ ਫਿਰਦੇ ਨੂੰ ਤੇ Farmtrac ਦੇ ਵਿੱਚ ਹੀ ਕੁਛ ਗੱਲਾਂ ਆਪਾਂ ਨੂੰ ਨਹੀਂ ਪਤਾ ਹੁੰਦੀਆਂ, ਅਗਲਾ ਆ ਕੇ ਇਹੋ ਜਿਹਾ ਸਵਾਲ ਕਰਦਾ, ਤੈਨੂੰ ਦਿਮਾਗ 'ਚੋਂ ਗੱਲ ਕੱਢ ਦਿੰਦਾ ਵੀ ਆਹ ਕੀ ਹੋ ਗਿਆ।
ਹੂੰ, ਹਾਂ,
ਮੇਰੇ ਕੋਲ ਨਾ ਇੱਕ ਜ਼ਿਮੀਂਦਾਰ ਆਇਆ, ਮੈਂ ਇੱਦਾਂ ਟਰੈਕਟਰ ਬਾਰੇ ਮਤਲਬ ਮੈਂ ਬਹੁਤ ਜ਼ੋਰ ਲਾਉਣਾ ਹੁੰਦਾ ਜਦੋਂ ਕੋਈ ਆ ਜਾਵੇ ਵੀ ਹਾਂ ਮੈਂ ਦੱਸਾਂ ਵੀ ਕੁਛ ਗੱਲ ਯਾਰ ਰਹਿ ਨਾ ਜਾਵੇ, ਮੈਨੂੰ ਸਾਰਾ ਕੁਝ ਦੱਸਦਾ ਵੀ ਚਲੋ ਭਰਾ ਆਪਣੇ ਨਾਲ ਜੁੜੇ ਹੋਏ ਵੀ ਬਹੁਤ ਨੇ, ਵਿੱਚ ਇੱਦਾਂ ਦੇ ਵੀ ਨੇ ਯਾਰ ਦੋਸਤ ਬਣ ਗਏ, ਭਰਾਵਾਂ ਵਾਂਗੂ ਵਰਤਣ ਲੱਗ ਗਏ, ਰਿਸ਼ਤੇਦਾਰੀਆਂ ਵਿੱਚ ਵਰਤਣ ਲੱਗ ਗਏ ਵੀ ਦਿੱਤੇ ਸੀ ਉਹਨਾਂ ਨੂੰ ਸਿਰਫ ਟਰੈਕਟਰ ਹੀ, ਰਿਲੇਸ਼ਨ ਇੰਨੇ ਵਧੀਆ ਬਣ ਗਏ ਉਹਨਾਂ ਨਾਲ।
ਹੂੰ, ਵੀ ਦੱਸਾਂ ਉਹਨੂੰ ਸਾਰਾ ਕੁਝ। ਹਾਂ ਹਾਂ, ਹੂੰ, ਫੈਮਿਲੀ ਰਿਲੇਸ਼ਨ ਹੋ ਜਾਂਦੇ ਆ। ਹੂੰ ਹੂੰ,
ਉਹ ਜਦੋਂ ਨਾ ਮੈਂ ਟਰੈਕਟਰ ਬਾਰੇ ਦੱਸੀ ਜਾਵਾਂ, ਮੈਨੂੰ ਦੱਸ ਦੱਸ ਮੈਨੂੰ ਨਾ ਬਾਈ ਪਾਣੀ ਕਿੰਨੇ ਲੀਟਰ ਪੈਂਦਾ।
<laughs>
ਮੈਂ ਮੈਂ ਕਿਹਾ ਯਾਰ
ਕਦੇ ਸੋਚਿਆ ਹੀ ਨਹੀਂ ਇਹਦਾ।
ਮੈਂ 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 ਚੁੱਪ ਜਿਹੇ ਕਰਕੇ ਮੈਂ ਕਿਹਾ ਇੱਕ ਮਿੰਟ ਵੀਰੇ ਮੈਂ ਤੈਨੂੰ ਪੁੱਛ ਕੇ ਦੱਸਦਾ। ਕਹਿੰਦਾ ਗੌਰ ਹੀ ਨਹੀਂ ਕਰੀ ਯਾਰ ਇੰਨੀ ਵੀ ਪਾਣੀ ਪੂਣੀ ਵਾਲੇ।
ਜ਼ਿਮੀਂਦਾਰ ਤਾਂ ਯਾਰ ਨਾੜ ਨਾੜ ਫਰੋਲ ਦਿੰਦਾ।
ਹਾਂ, ਮੈਂ ਤੈਨੂੰ ਉਹੀ ਦੱਸਦਾ ਗੱਲ ਵੀ ਆਪਾਂ ਕਈ ਵਾਰੀ ਉਹ ਚੀਜ਼ਾਂ ਆਪਾਂ ਮਿਸ ਕਰ ਦਿੰਦੇ ਆ।
ਹਾਂ,
ਹੁਣ ਆਹ ਵਾਟਰ ਸਪਰੇਟਰ ਦਾ ਲਾ ਲਾ, ਆਉਂਦਾ ਤਾਂ ਹੁਣ ਸਾਰੀਆਂ ਕੰਪਨੀਆਂ ਵਿੱਚ ਵਾਟਰ ਸਪਰੇਟਰ ਆ।
ਹੂੰ ਹੂੰ ਹੂੰ,
ਇਹਦੇ ਵਿੱਚ ਆ ਇੱਕ ਨਾ ਲਾਲ ਰੰਗ ਦਾ ਰਿੰਗ ਸਿੱਟਿਆ ਹੋਇਆ ਥੱਲੇ ਵਿੱਚ ਹੈਗਾ ਨਾ, ਇਹ ਜਿੰਨਾ ਇਹਦੇ ਵਿੱਚ ਪਾਣੀ ਆਈ ਜਾਊਗਾ ਇਹਨੇ ਡੀਜ਼ਲ ਨਾਲ ਨਹੀਂ ਤਰਨਾ, ਪਾਣੀ 'ਤੇ ਤਰੂਗਾ ਇਹ।
ਹਾਂ ਵਿੱਚ ਹੈਗਾ। ਹੂੰ ਹੂੰ, ਅੱਛਾ, ਪਾਣੀ ਤੇ ਤਰੂਗਾ।
ਪਾਣੀ ਜਦੋਂ ਐ ਜਾਈ ਜਾਊਗਾ, ਜਦੋਂ ਇੱਥੇ ਚਲਿਆ ਗਿਆ ਕੰਪਨੀ ਕਹਿੰਦੇ ਇਹਦੇ ਪਾਣੀ ਕੱਢ ਦਿਓ, ਉਹਦੇ ਕੱਢ ਦਿਓ।
ਹੂੰ, ਉਦੋਂ ਕੱਢ ਦੋ।
ਇਹ ਪਾਣੀ ਪਾਣੀ ਨਾਲ ਹੀ ਉੱਪਰ ਉੱਠਣਾ ਇਹਨੇ, ਡੀਜ਼ਲ ਨਾਲ ਨਹੀਂ, ਡੀਜ਼ਲ ਨਾਲ ਥੱਲੇ ਪਿਆ ਰਹੂਗਾ।
ਯਾਰ ਉਹ ਤਾਂ ਕੰਮ ਹੀ ਸੌਖਾ ਵੀ ਥੱਲੇ ਜਦੋਂ ਪਾਣੀ ਆ ਗਿਆ ਇੱਥੇ ਕਿਤੇ ਜਾਂਦਾ, ਇਹਨੂੰ ਖੋਲ ਕੇ ਕੱਢ ਦੋ।
ਹਾਂ, ਆਹ ਥੱਲੋਂ ਲਾ ਦਿਓ, ਕੱਢ ਦਿਓ। ਹਾਂ, ਉਸ ਤੋਂ ਬਾਅਦ ਨਾ ਜਿਵੇਂ ਆਪਣੇ ਏਅਰ ਕਲੀਨਰ ਵਾਲਾ ਫਿਲਟਰ ਦਾ, ਇਹਦਾ ਫੀਡਗਾਰਡ ਕੰਪਨੀ ਦਾ, ਇਹ ਇਹ ਕਿਸੇ ਕਿਸੇ ਕੰਪਨੀ 'ਚ ਨਹੀਂ ਆਉਂਦਾ, ਸਿਰਫ ਇਕੱਲਾ ਆਪਣੇ ਫਾਰਮ ਟਰੈਕ ਦੇ ਵਿੱਚ ਹੀ ਆਉਂਦਾ, ਹੋਰ ਕਿਸੇ ਵੀ ਕੰਪਨੀ ਦੇ ਵਿੱਚ ਨਹੀਂ ਆਉਂਦਾ ਇਹ।
ਹੂੰ, ਆਹ ਵੀ ਤੁਹਾਡਾ ਸਿਰਾ ਹੀ ਹੈ, ਇਕੱਲੇ ਤੁਹਾਡੇ ਹੀ ਆਉਣਾ। ਹੂੰ,
ਇਹ ਹੋ ਗਿਆ ਇੱਕ ਟਰੈਕਟਰ ਦੇ ਉੱਤੇ ਜਿਹੜਾ ਆਈ ਕੇਅਰ ਬਟਨ ਲੱਗਿਆ, ਇਹਨੂੰ ਆਪਾਂ ਫੋਨ ਕਹਿੰਦੇ ਆ ਆਪਣੇ।
ਉਹ ਆਪਣੇ ਸਾਰੇ ਟਰੈਕਟਰਾਂ ਦੀ ਹੈ ਨਾ,
ਹਾਂ, ਫਾਰਮ ਟਰੈਕ ਦੇ ਟੋਟਲ ਹਰੇਕ ਮਾਡਲ ਦੇ ਵਿੱਚ ਆਊਗਾ, ਆਉਣਾ ਹੀ ਆਉਣਾ।
ਆਉਣਾ ਹੀ ਆਉਣਾ। ਤੇ ਗੱਲ ਵੀ ਸੁਣਦੇ ਆਪਾਂ, ਦਿਖਾਇਆ ਵੀ ਸੀ,
ਸੁਣਦੇ ਆ, ਹਾਂ, ਆਪਾਂ ਲਾਈਵ ਵੀਡੀਓ 'ਚ ਕਰਕੇ ਵੀ ਤੁਸੀਂ ਦਿਖਾਇਆ, ਮੈਂ ਇੱਕ ਵੀਡੀਓ 'ਚ ਦੇਖਿਆ ਸੀ ਖਣੀ ਕਿੱਥੇ ਤੁਸੀਂ ਕਰਕੇ ਦਿਖਾਇਆ ਸੀ।
ਦਿਖਾਇਆ ਸੀ। ਹਾਂ ਹਾਂ, ਦਿਖਾਇਆ। ਇੱਕ ਆਹ ਚੀਜ਼ ਹੈ,
ਹਾਂ, ਆਹ ਇਹਦੇ ਸੈਂਸਿੰਗ ਸੈਂਸਰ ਹੋ ਗਿਆ, ਡਬਲ ਹੋ ਗਿਆ ਸਿੱਧੀ ਸ਼ੋ।
ਸਿੱਧੀ ਸ਼ੋਅ ਕੇ ਵੱਜਦੀ ਨਹੀਂ।
ਹਾਂ ਹਾਂ, ਨਾ ਨਾ ਕੋਈ ਬਾਕੀ ਡਬਲ ਜੈਕ ਲੱਗੇ ਹੋਇਆ ਦੋਨਾਂ ਸਾਈਡਾਂ ਦੇ ਉੱਤੇ।
ਹੂੰ,
ਹਾਂ, ਤੇ ਆ ਇਹਦੇ ਵਿੱਚ ਫਿਲਟਰ ਆ, ਹੁਣ ਆਪਾਂ ਇੱਕ ਹੀ ਕਰਤਾ। ਪਹਿਲਾਂ ਅੱਗੇ ਨਾ ਆਪਣੇ ਇਹਦੇ ਵਾਲੇ ਫਿਲਟਰ ਸੀ ਜਿਹੜੇ ਦੋ ਆਉਂਦੇ ਹੁੰਦੇ ਸੀ, ਹੁਣ ਆਪਾਂ ਇਹਦੇ ਇੱਕ ਹੀ ਕਰਤਾ, ਇੱਕ ਹੀ ਕਰਤਾ।
ਓਕੇ। ਹੂੰ, ਹੁਣ ਹੁਣ ਇੱਕ ਕਰਤਾ।
ਉਹਦੇ 'ਚ ਹੀ ਹਵਾ ਮਾਰੋ, ਜੇ ਚੇਂਜ ਕਰਨ ਵਾਲਾ ਕੰਮ ਤਾਂ ਉਹਨੂੰ ਹੀ ਬਦਲ ਲਓ।
ਹੂੰ, ਇਹਦੀ ਸਰਵਿਸ ਪੀਰੀਅਡ ਵੀਰੇ ਕਿੰਨਾ?
ਵੈਸੇ ਨਾ ਇੱਕ ਗੱਲ ਮੈਂ ਤੁਹਾਨੂੰ ਹੋਰ, ਪੰਜ ਸੌ ਘੰਟੇ ਬਾਅਦ ਪਹਿਲੀ ਸਰਵਿਸ ਪੰਜਾਹ ਘੰਟਿਆਂ ਤੇ, ਉਸ ਤੋਂ ਬਾਅਦ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ ਘੰਟੇ ਇਹ ਵੀ।
ਬਾਅਦ ਚੋਂ ਪੰਜ ਸੌ। ਯਾਰ ਆ ਵੀ ਸਿਰਾ ਲਾਤਾ ਤੁਸੀਂ
ਹਾਂ, ਇਹਦਾ ਫਿਰ ਫਿਰ ਐਂ ਆ, ਇਹਦਾ ਸ਼ੁਰੂ ਤੋਂ ਹੀ ਆ ਫਾਰਮ ਟਰੈਕ ਦਾ ਸਾਰੇ ਮਾਡਲਾਂ 'ਚ ਹੀ ਆ ਇਹ।
ਵੀ ਸਾਰਿਆਂ ਦੀ ਪੰਜ ਸੌ ਘੰਟੇ ਦੀ।
ਪਹਿਲੀ ਸਰਵਿਸ ਪੰਜਾਹ ਘੰਟਿਆਂ ਤੇ ਚੈੱਕ, ਸਾਰਾ ਚੈੱਕਅਪ ਹੋ ਜਾਊਗਾ ਟਰੈਕਟਰ ਦਾ, ਜੋ ਕੋਈ ਕਮੀ ਪੇਸ਼ੀ ਲਾ ਜਾਂ ਕੋਈ ਢਿੱਲ ਮੱਸ, ਕੋਈ ਰਬੜ ਰੰਗ ਇੱਧਰ ਉੱਧਰ ਹੋਇਆ ਮਾੜਾ ਮੋਟਾ, ਅਲਾਈਨਮੈਂਟ ਚੈੱਕ ਹੋ ਜਾਂਦੀ ਆ ਪਹਿਲੀ ਸਰਵਿਸ ਤੇ ਪੰਜਾਹ ਘੰਟਿਆਂ ਤੇ।
ਹਾਂ। ਹੂੰ ਹੂੰ ਹੂੰ
ਉਸ ਤੋਂ ਬਾਅਦ ਵਿੱਚ ਪੰਜ ਸੌ ਘੰਟੇ ਬਾਅਦ ਤੇ ਜਾਂ ਅੱਠ ਮਹੀਨਿਆਂ ਬਾਅਦ,
ਆ ਤਾਂ ਯਾਰ ਸਵਾਦ ਹੀ ਲਿਆ ਤਾਂ ਦੱਸਾਂ ਕਿਉਂ?
ਹਾਂ,
ਪੰਜ ਸੌ ਅੱਗੇ ਹੁੰਦਾ ਸੀ ਢਾਈ ਸੌ ਜਾਂ ਤਿੰਨ ਸੌ, ਉਹ ਖਰਚਾ ਵੀ ਪੈਂਦਾ ਸੀ ਤੇ ਅੱਗੋਂ ਜ਼ਿਮੀਂਦਾਰ ਨੂੰ ਨਾ ਅੱਧ ਸੀਜ਼ਨ 'ਚ ਭੱਜਣਾ ਪੈਂਦਾ ਜਾਂ ਤੁਸੀਂ ਜਾਣਾ ਪੈਂਦਾ।
ਢਾਈ ਜਾਂ ਤਿੰਨ ਸੌ ਘੰਟੇ ਬਾਅਦ ਭੱਜਣਾ ਪਿਆ ਜਾਂ ਸਾਨੂੰ ਜਾਣਾ ਪੈਂਦਾ ਸੀ, ਕਿਸੇ ਗੱਲ ਨਾਲ ਹੀ ਚੱਲੂ।
ਹੁਣ ਪੰਜ ਸੌ ਘੰਟਾ ਕਿਸੇ ਗੱਲ ਨਾਲ ਹੀ ਚੱਲੂ।
ਪਰ ਉਹਦਾ ਜਿਹੜੇ ਟਰੈਕਟਰ ਆਪਾਂ ਕਹਿ ਦਿੰਦੇ ਹਾਂ ਜ਼ਿਮੀਂਦਾਰ ਟਰੈਕਟਰ, ਜ਼ਿਮੀਂਦਾਰ ਕਿੰਨੇ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ ਹੋਊਗਾ ਤਾਂ ਵੀ ਪੰਜ ਸੌ ਘੰਟਾ ਟਰੈਕਟਰ ਨਹੀਂ ਚੱਲਦਾ, ਨਹੀਂ ਚੱਲਦਾ।
ਹੂੰ, ਨਹੀਂ ਚੱਲਦਾ।
ਸੁਸਾਇਟੀਆਂ ਸਸੂਟੀਆਂ ਵਾਲੇ ਚੱਲਦੇ ਆ, ਇਹ ਚੱਲਦਾ ਨਹੀਂ ਹੈਗਾ ਨਹੀਂ ਆਮ ਟਰੈਕਟਰ।
ਹੂੰ, ਤਾਂ ਹੀ ਤਾਂ ਕਿਹਾ ਵੀ ਆ ਫਾਇਦਾ ਹੋ ਗਿਆ।
ਇਹਦੀ ਹੁਣ ਹਾਂ ਇਹਦੀ ਪੰਜ ਸਾਲ ਤੇ ਪੰਜ ਹਜ਼ਾਰ ਘੰਟੇ ਦੀ ਵਾਰੰਟੀ ਹੈ ਟਰੈਕਟਰ ਦੀ।
ਹੂੰ, ਵਾਰੰਟੀ ਇੰਜਨ ਗੇਅਰ ਲਿਫਟ ਦੀ।
ਹਾਂ, ਇੰਜਣ, ਗੇਅਰ, ਮਗਲਾ ਹਿੱਸਾ, ਕਰਾਊਨ ਪਿਨੀਅਨ, ਲੈਫਟ ਤੇ ਐਕਸਲ, ਜਿਹੜੀਆਂ ਚੀਜ਼ਾਂ ਫਾਰਮ ਟਰੈਕ ਆਪ ਤਿਆਰ ਕਰਦਾ।
ਓਕੇ।
ਜਿਹੜੀਆਂ ਚੀਜ਼ਾਂ ਅਸੀਂ ਬਾਹਰੋਂ ਲੈਂਦੇ ਹਾਂ ਤੇ ਉਹਨਾਂ ਦੀ ਹੈਗੀ ਆ ਮਤਲਬ ਇੱਕ ਸਾਲ ਦੀ ਵਾਰੰਟੀ।
ਹੂੰ, ਇੱਕ ਸਾਲ।
ਹਾਂ, ਜਿਵੇਂ ਲਾਈਟਾਂ ਹੋ ਗਈਆਂ, ਬੈਟਰੀ, ਸੈਲਫ, ਅਲਟਰਨੇਟਰ, ਤਾਰਾਂ ਹੋ ਗਈਆਂ, ਅਤੇ ਇਹ ਚੀਜ਼ਾਂ ਜਿਹੜੀਆਂ ਆਪਾਂ ਬਾਹਰੋਂ ਲੈਂਦੇ ਹਾਂ।
ਵੈਰੀ ਗੁੱਡ। ਹੂੰ ਹੂੰ ਕਰੀਏ ਸਟਾਰਟ ਝੋਟੇ ਨੂੰ।
ਹਾਂ, ਟਰੈਕਟਰ ਨੂੰ ਸਟਾਰਟ ਕਰਕੇ ਦੇਖੋ ਤੁਸੀਂ।
ਵਾਹਿਗੁਰੂ ਵਾਹਿਗੁਰੂ।
ਤੇ ਆਪਣਾ ਜਿਹੜਾ ਆਹ ਸੀਗਾ ਟੂਲ, ਇਹ ਪਹਿਲਾਂ ਉੱਥੇ ਪਿੱਛੇ ਹੁੰਦਾ ਸੀ, ਇਹ ਵੀ ਅੱਗੇ ਕਰਤਾ।
ਹੁਣ ਇਹ ਵੀ ਅੱਗੇ ਕਰਤਾ।
ਅੱਗੇ ਨਾ ਉਹ ਬਾਈ ਜਦੋਂ ਮੰਨ ਲਾ ਵੀ ਹਰੇਕ ਹੁੱਡ ਵਾਲੀ ਛਤਰੀ ਲਾਉਂਦਾ, ਜਦੋਂ ਹੁੱਡ ਵਾਲੀ ਛਤਰੀ ਲਾਉਣੀ ਉਹ ਅਗਲੇ ਨੂੰ ਇਹ ਪਟਾ ਕੇ ਇੱਥੇ ਕਰਾਉਣਾ ਪੈਂਦਾ ਸੀ, ਉਹ ਪੰਜ ਸੱਤ ਸੌ ਰੁਪਏ ਦਾ ਹੋਰ ਖਰਚਾ ਸੀਗਾ।
ਹਾਂ, ਕਰਾਉਣਾ।
ਉਹ ਅਸੀਂ ਉਹਨਾਂ ਨਾਲ ਗਏ ਪਿੱਛੇ ਵੀ ਤਾਂ ਤੁਸੀਂ ਲਾਉਣਾ ਹੀ ਆ, ਇਹਨੂੰ ਇੱਥੇ ਯਾਰ ਬਹੁਤ RanJodh.
ਤੁਸੀਂ ਇਹ ਨਿੱਕੀ ਨਿੱਕੀ ਚੀਜ਼ਾਂ ਜਾ ਕੇ ਦੱਸਦੇ ਹੋ?
ਪਹਿਲਾਂ ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦਿੰਦਾ, ਪਹਿਲਾਂ ਬਹੁਤ ਘੱਟ ਸੁਣਦੀ ਸੀ ਕੰਪਨੀ, ਬਹੁਤ ਬਹੁਤ ਘੱਟ ਸੁਣਦੀ ਸੀ।
ਹੂੰ, ਅੱਛਾ, ਹੁਣ ਸੁਣਨ ਲੱਗੇ।
ਹੁਣ ਤਾਂ ਯਾਰ ਤੂੰ ਜਿਹੜੀ ਗੱਲ ਤੂੰ ਐ ਕਹਿਤੀ ਵੀ ਐ ਆ, ਜੇ ਉੱਥੇ ਦਸ ਵੀਹ ਬੰਦਿਆਂ ਨੇ ਹੋਰ ਮੰਨ ਲਾ ਪੰਜਾਹ, ਅਸੀਂ ਮੰਨ ਲਾ ਵੀ ਡੇਢ ਸੌ ਦੋ ਸੌ ਸੇਲਜ਼ਮੈਨ ਆ ਕੰਪਨੀ ਦੇ ਵਿੱਚ, ਉੱਥੇ ਮੰਨ ਲਾ ਬੈਠੇ ਗੱਲ ਕਰਦੇ ਆ, ਜੇ ਸੌ ਕੁ ਬੰਦੇ ਨੇ ਵੀ ਉਹ ਪੰਜਾਹ ਕੁ ਬੰਦਿਆਂ ਨੇ ਵੀ ਉਹ ਗੱਲ ਕਹਿਤੀ ਤਾਂ ਸੁਣਦੇ ਵੀ ਇਹ ਇੰਨੇ ਸਾਰੇ ਕਾਹਤੋਂ ਕਹਿੰਦੇ ਆ।
ਹੂੰ ਹੂੰ ਹੂੰ
ਜੇ ਚਲ ਇੱਕ ਦੋ ਨੇ ਕਹੀ ਜਾਂਦੇ ਆ, ਕਈ ਵਾਰੀ ਮੇਰਾ ਕੋਈ ਰੌਲਾ ਪਾਈ ਜਾਂਦਾ ਹੁੰਦਾ ਵੀ ਵੈਸੇ ਹੀ ਵੀ ਆਪਦੇ ਨੰਬਰ ਬਣਾਉਣ ਦੇ ਚੱਕਰ 'ਚ।
ਹਾਂ, ਇਹ ਗੱਲ। ਹਾਂ।
ਹਾਂ, ਉਹ ਉਹ ਫੇਰ ਤਾਂ ਨਹੀਂ ਸੁਣਦੇ ਸੁਣਦੇ ਜੇ ਮਤਲਬ ਵੀਹ ਚਾਲੀ ਤੀਹ ਚਾਲੀ ਬੰਦਿਆਂ ਨੇ ਕਹਿਤੀ ਉਹ ਫੇਰ ਸੁਣਦੇ ਆ, ਫਿਰ ਉਹਨੂੰ ਕਹਿੰਦੇ ਵੀ ਇਹ ਨਹੀਂ ਐ ਹੋਊ।
ਹੂੰ
ਫਿਰ ਜੇ ਉੱਥੇ ਫੇਰ ਵੀ ਬੰਦਾ ਕਹੇ ਨਹੀਂ ਜੀ ਇਹਦੇ ਵਿੱਚ ਆਹ ਪ੍ਰੋਬਲਮ ਐਵੇਂ ਹੋਣੀ ਆ, ਫੇਰ ਉਹ ਕਰਦੇ ਆ।
ਹੂੰ
ਹੁਣ ਤਾਂ ਯਾਰ ਨਿੱਕੀ ਨਿੱਕੀ ਗੱਲ ਤਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਹ ਫੁੱਟ ਰੈਸਟ ਤੋਂ ਅੱਗੇ ਨਾ ਇਹਦੇ ਤੋਂ ਰੰਗ ਲੈ ਜਾਂਦਾ ਸੀ, ਰੰਗ ਲੈ ਅੱਗੇ ਨਾ ਟੋਇਆਂ ਵਾਲਾ ਸੀਗਾ ਆਹ ਜਿਹੜਾ ਆਪਾਂ ਸਟੈਪ ਬਿੰਦੀਆਂ ਜਿਹੀਆਂ ਵਾਲਾ ਸਟੈਪ, ਉਹਦੇ ਜਦੋਂ ਉੱਤੋਂ ਰੰਗ ਜਿਹਾ ਲੈ ਜਾਣਾ ਉਹ ਤਲਕਣ ਲੱਗ ਜਾਂਦਾ ਸੀ।
ਵੈਰੀ ਗੁੱਡ। ਹੂੰ ਬਿੰਦੀਆਂ ਹੀ ਵਾਲਾ। ਹਾਂ, ਤਿਲਕਣ ਲੱਗ ਜਾਣਾ।
ਉਹ ਕੰਪਨੀ ਨੂੰ ਵੀ ਜੀ ਐਂ ਜੀ ਉੱਥੋਂ ਚੜ੍ਹਦਾ ਬੰਦਾ, ਉਹ ਇੱਕ ਦਾ ਦੰਦ ਫੜਾ ਲਈ, ਉਹ ਕਿਹਾ ਹੋਇਆ ਤਾਂ ਕੋਈ ਗੱਲ ਹੋ ਸਕਦਾ ਕਦੇ ਨੂੰ ਹੋ ਗਿਆ ਹੋਵੇ, ਚਾਂਸ ਹੋ ਗਿਆ ਹੋਵੇ, ਗਿੱਲੇ ਗੁੱਲੇ ਪੈਰ ਲੈ ਕੇ ਆਪਾਂ ਚੜ੍ਹ ਜਾਂਦੇ ਹਾਂ।
ਹੂੰ ਹੂੰ
ਪਰ ਇਹਦੇ ਤੇ ਚਾਹੇ ਤੂੰ ਚੱਪਲਾਂ ਪਾ ਕੇ ਚੜ੍ਹ ਜਾ, ਚਾਹੇ ਘਸੀਆਂ ਹੋਈਆਂ ਪਾ ਕੇ ਚੜ੍ਹ ਜਾ, ਇਹਦੇ ਥੋੜ੍ਹੀ ਪੈਰ ਤਲ ਤਲਕੂਗਾ, ਸੋਹਣਾ ਗਾ।
ਹੂੰ ਜੋ ਮਰਜ਼ੀ ਕਰ। ਬਾਕੀ ਸੋਹਣਾ ਯਾਰ ਟਰੈਕਟਰ, ਬਹੁਤ ਜ਼ਿਆਦਾ ਸੁਨੱਖਾ।
ਬਾਕੀ ਹਾਂ ਸਟੀਅਰਿੰਗ ਦਾ ਦੇਖੀ ਤੂੰ, ਐ ਉਹ ਕਰਤਾ, ਛੋਟਾ ਕਰਤਾ, ਬੈਲੈਂਸ ਪਾਵਰ ਸਟੀਅਰਿੰਗ ਜੈਕ ਕਰਤਾ, ਕੋਈ ਕਮੀ ਕੁਮੀ ਵਾਲਾ ਤਾਂ ਕੰਮ ਹੁਣ ਰੱਖਿਆ ਨਹੀਂ।
ਹੂੰ ਇਹਨੂੰ ਕਰੀਏ ਸਟਾਰਟ।
ਹਾਂ
ਵਾਹਿਗੁਰੂ, ਵੈਰੀ ਗੁੱਡ ਯਾਰ।
ਕੱਲਾ ਹਾਈ ਲੋ ਵਾਲਾ ਲੀਵਰ ਨਿਊਟਰਲ ਕਰਨਾ,
ਇਧਰੋਂ ਲੋੜ ਨਹੀਂ
ਇਧਰੋਂ ਮੋੜ, ਕੱਲਾ ਹਾਈ ਲੋ ਵਾਲਾ ਨਿਊਟਰਲ ਕਰੋ।
ਯਾਰ, ਰੈਲਾ ਹੀ ਬਹੁਤ ਆ ਸਾਰਾ।
ਮੈਂ ਤੈਨੂੰ ਦੱਸਿਆ ਤਾਂ ਹੈਗਾ, ਸਾਰੇ ਗੇਅਰ ਗੂਰ ਪਾ ਕੇ ਦੇਖ ਲੈ, ਸਾਰੇ ਰੈਲੇ ਆ ਪੂਰੇ
ਪੀਟੀਓ ਫੂਟੀਓ ਐਨ ਓਕੇ ਹੈਗਾ। ਮੈਂ
ਤੇ ਕਿਸੇ ਗੱਲੋਂ ਮੰਨ ਕੇ ਚੱਲ ਵੀ ਐ ਕਮੀ ਵਾਲਾ ਕੰਮ ਨਹੀਂ ਹੈਗਾ।
ਵੈਰੀ
ਤੇਲ 'ਚ ਡੁੱਬੇ ਹੋਏ ਬ੍ਰੇਕ, ਪਾਵਰ ਸਟੀਅਰਿੰਗ ਤੇਲ 'ਚ ਡੁੱਬੇ ਬ੍ਰੇਕ।
ਮੈਂ ਕਹਿੰਦਾ ਇੱਕ ਪਰਸੈਂਟ ਦਾ ਕੁਛ ਨਹੀਂ ਛੱਡਿਆ ਵੀ ਇੱਕ ਵੀ ਚੀਜ਼ ਦਾ।
ਹਾਂ ਪੀਟੀਓ ਸਾਫਟ ਵਾਲਾ ਦੱਸਿਆ ਵੀ ਸਾਰੇ ਗੇਅਰਾਂ 'ਚ ਪੀਟੀਓ ਸਾਫਟ, ਡਬਲ ਡਿਸਟ੍ਰੀਬਿਊਟਰ, ਠੀਕ ਆ, ਨਾਲ ਉਹਦੇ ਪੁਆਇੰਟ ਲੱਗਿਆ ਹੋਇਆ।
ਹੂੰ
ਕਿਸੇ ਗੱਲੋਂ ਐ ਮਤਲਬ ਕਮੀ ਵਾਲਾ ਤਾਂ ਕੰਮ ਰੱਖਿਆ ਨਹੀਂ ਹੈਗਾ।
ਹੂੰ ਲਓ ਜੀ।
ਹਾਂਜੀ ਹਾਂ। ਬਾਕੀ ਹਿੱਸੇ ਦਾ ਦੇਖੋ ਤੁਸੀਂ ਕਿੰਨਾ ਜ਼ਿਆਦਾ, ਮੰਨ ਲਾ ਵੀ ਉਹ ਜਿਵੇਂ ਮੈਂ ਤੈਨੂੰ ਦੱਸਦਾ ਵੀ ਇਹਦਾ ਹਵਾ ਦੀ ਚੱਲਦਾ, ਇਹਦਾ ਹਵਾ ਦੇ ਚੱਲਣ ਵਾਲਾ ਹੀ ਕੰਮ, ਹਵਾ ਦੇ ਚੱਲਣ ਵਾਲਾ ਹੀ ਕੰਮ ਕਰਿਆ ਪਿਆ।
ਹੂੰ ਹਵਾ ਤੇ ਚੱਲਣ ਵਾਲੀ ਗੱਲ ਹੀ ਆ।
ਸਾਰੇ ਲੀਵਰ ਲੂਵਰ ਬੜੇ ਜ਼ਿਆਦਾ ਕੰਫਰਟੇਬਲ ਆ, ਸਾਰਾ ਕੁਝ ਹੈ।
ਵਿਖਾ ਵੀ ਵੀਰਾਂ ਨੂੰ ਨਾ ਵਿਖਾ ਵੀ ਟਰੈਕਟਰ ਇੱਕ ਨਾ ਸਿਰਾ ਲਾਤਾ ਸਿਰਾ।
ਹਾਂ
ਆ ਜਾ ਇੱਧਰ ਦੀ ਲੁੱਕ ਵੀ ਦਿਖਾ ਦੇ।
ਸਾਰਾ ਟਰੈਕਟਰ ਦਿਖਾ ਦੇ।
ਸਲੈਂਸਰ, ਟੈਂਕੀ, ਗੇਅਰ ਲਿਫਟ ਤੇ ਬਸ ਜੀ ਬਸ। ਤੇ ਐਨ ਓਕੇ ਕਰਤਾ ਕੰਮ, ਓਕੇ।
ਹਾਂ ਓਕੇ ਕਰਤਾ ਜੀ ਕੰਮ ਸਾਰਾ।
ਟਾਇਰ ਤੇਰਾਂ ਦੇ ਆ ਗਏ, ਪੋਟੈਟੋ ਸਪੈਸ਼ਲ ਲਾ ਲਓ, ਕੁਛ ਲਾ ਲਓ।
ਹਾਂ ਮੂਹਰਲੇ ਆਪਣੇ ਇਹਦੇ ਹੈਗੇ, ਇਹਦੇ ਹੈਗੇ ਅੱਠ ਅਠਾਰਾਂ ਦੇ। ਇਹਦੇ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ RanJodh, Farmtrac ਪੰਤਾਲੀ ਤੇ Farmtrac ਸੰਤਾਲੀ ਫੀਚਰ ਸੇਮ ਆ,
ਅਗਲੇ ਅੱਠ ਅਠਾਰਾਂ। ਹੂੰ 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 ਅੱਛਾ, ਫੰਕਸ਼ਨ ਦੋਵੇਂ ਸੇਮ ਆ,
ਜਮਾ ਸੇਮ ਆ। ਕੱਲਾ ਮੂਹਰਲਾ ਹਿੱਸਾ ਜਿਹੜਾ ਉਹਦਾ ਥੋੜਾ ਉਹਦਾ ਥੋੜਾ ਵੱਧ ਹੈਵੀ ਕਰਿਆ, ਇਹਦਾ ਥੋੜਾ ਜਿਹਾ ਮਤਲਬ ਵੀ ਉਹ ਕਰਿਆ ਹੋਇਆ ਐਚ ਪੀ ਦੇ ਹਿਸਾਬ ਨਾਲ।
ਉਹਦਾ ਫਰਕ ਆ। ਹੂੰ ਐਚ ਪੀ ਦੇ ਹਿਸਾਬ ਨਾਲ।
ਬਾਕੀ ਇਹਦੇ ਵਿੱਚ ਕਿਸੇ ਚੀਜ਼ ਦੇ ਵਿੱਚ ਹਾਈ ਲੋ ਮੀਡੀਅਮ, ਗੇਅਰਾਂ 'ਚ ਪੀਟੀਓ, ਡਿਸਟ੍ਰੀਬਿਊਟਰ, ਦੋ ਹਜ਼ਾਰ ਕਿਲੋ ਦੀ ਲੈਫਟ ਦੀ ਕਪੈਸਿਟੀ, ਸਾਰਾ ਕੁਛ ਐਵੇਂ ਜਮਾ ਇੱਕੋ ਜਿਹਾ, ਜਮਾ ਸੇਮ।
ਹੂੰ ਓਕੇ। ਦਿੱਖ ਪੱਕੋਂ ਐਨ ਇੱਕੋ ਜਿਹੇ ਆ।
ਅੱਸੀ ਕਿਲੋ ਦਾ weight ਉਹਦੇ ਲੱਗਿਆ, ਅੱਸੀ ਕਿਲੋ ਇਹਦੇ ਲੱਗਿਆ।
ਕੱਲ ਹਾਂ, ਕੱਲਾ ਅਗਲਾ ਹਿੱਸਾ
ਟਾਇਰਾਂ ਦਾ ਟਾਇਰਾਂ ਦਾ ਫਰਕ ਆ ਤੇ ਹਿੱਸੇ ਦਾ ਫਰਕ ਆ, ਤੇ ਥੋੜਾ ਮੋਟਾ ਪਾਵਰ ਦਾ ਫਰਕ ਹੈ।
ਤੇ ਪਾਵਰ ਤਿੰਨ ਐਚ ਪੀ ਦਾ ਫਰਕ,
ਤਾਂ ਹਾਂ ਦੋ ਐਚ ਪੀ ਦਾ ਪਾਵਰ ਦਾ ਫਰਕ ਹੈ। ਪੰਤਾਲੀ ਆ, ਪੰਤਾਲੀ ਕਾਪੀ ਤੇ ਲਿਖ ਕੇ ਦੇਵਾਂਗੇ, ਉਹਦੇ ਸੰਤਾਲੀ ਲਿਖ ਕੇ ਦੇਵਾਂਗੇ ਕਾਪੀ।
ਸੱਚ ਦੋ ਐਚ ਪੀ। ਹਾਂ, ਲਓ ਜੀ, ਦੱਸਿਓ ਤੁਹਾਨੂੰ ਝੋਟਾ ਕਿਵੇਂ ਲੱਗਾ।
ਹਾਂ
ਆਪਾਂ ਨੂੰ ਤਾਂ ਬਹੁਤ ਸੋਹਣਾ ਲੱਗਾ ਭਾਈ।
ਤੇ ਆਪਣੀ ਜਿਹੜੀ ਲੋਕੇਸ਼ਨ ਆ ਉਹ ਹੈਗੀ ਆ ਲੁਧਿਆਣਾ ਰੋਡ ਦੇ ਉੱਤੇ, ਜਦੋਂ ਆਪਾਂ ਮੇਨ ਪੁਲ ਜਿਹੜਾ ਜਗਰਾਉਂ ਵਾਲਾ ਟੱਪ ਜਾਂਦੇ ਆ, ਪਸ਼ੂ ਮੰਡੀ ਦੇ ਨਾਲ ਆਪਣੇ ਪਸ਼ੂ ਮੰਡੀ ਆ, ਪਸ਼ੂ ਮੰਡੀ ਦੇ ਜਮ੍ਹਾਂ ਕੋਲੇ ਮਰੂਤੀ ਸੁਜ਼ੂਕੀ ਵਾਲਿਆਂ ਦੇ ਸਾਹਮਣੇ ਬਾਹਰ ਆਪਣੇ ਟਰੈਕਟਰ ਖੜੇ ਹੁੰਦੇ ਆ ਫਾਰਮ ਟਰੈਕ ਦੇ।
ਹੂੰ ਹੂੰ ਟਰੈਕਟਰ ਬਾਹਰ ਦਿਸ ਜਾਣੇ। ਹੂੰ
ਤੇ ਜਦੋਂ ਮਰਜ਼ੀ ਆਓ ਵੀਰੇ, ਮੋਸਟ welcome. Book ਤੇ ਬੁੱਕ ਕਰਾ ਕੇ ਜਾਓ।
number ਵੀ ਦੱਸ ਦਿਓ ਜੀ।
ਸਕਰੀਨ ਦੇ ਉੱਤੇ ਆਪਣਾ ਨੰਬਰ ਚੱਲਦਾ ਹੈਗਾ, ਨੰਬਰ ਲਿਖ ਲਓ। ਜਿਹੜਾ ਏਜੰਸੀ ਦਾ ਨੰਬਰ ਹੈਗਾ ਉਹ ਹੈਗਾ ਅਠਾਨਵੇਂ ਸੱਤ ਤਿਰਾਸੀ ਤੇ ਟ੍ਰਿਪਲ ਜ਼ੀਰੋ ਛੱਬੀ, ਅਠਾਨਵੇਂ ਸੱਤ ਤਿਰਾਸੀ ਤਿੰਨ ਜ਼ੀਰੋ ਛੱਬੀ।
ਹੂੰ ਮੈਂ ਠੀਕ। ਹੂੰ
ਜਿਹੜਾ ਮੇਰਾ ਆਪਦਾ ਨੰਬਰ ਆ ਪਰਸਨਲ, ਉਹ ਹੈਗਾ ਗਾ ਚੁਰਾਨਵੇਂ ਸੱਤ ਚੁਰਾਸੀ ਬਹੱਤਰ ਸੱਤ ਤਿਹੱਤਰ।
ਹੂੰ
ਤੇ ਇਹਦੀ ਵੀਰੇ ਬੁਕਿੰਗ ਚੱਲਦੀ ਆ ਤੇ ਡਿਲੀਵਰੀ ਨੂੰ ਥੋੜ੍ਹਾ ਟਾਈਮ ਲੱਗਦਾ, ਟਾਈਮ ਲੱਗਦਾ ਹੈਗਾ, ਕਿਉਂਕਿ ਆਪਣੇ ਹਾਂ ਆਪਣੇ ਮੂਹਰੇ ਮੂਹਰੇ ਬੁਕਿੰਗ ਨੇਗੇ ਤੇ ਆਪਣੇ ਟਰੈਕਟਰ ਪਹਿਲਾਂ ਵੀ ਕਈ ਬੁੱਕ ਨੇ ਇਹ, ਉਹਦੇ ਕਰਕੇ ਥੋੜ੍ਹਾ ਟਾਈਮ ਜ਼ਰੂਰ ਲੱਗੂਗਾ।
ਹਾਂ, ਟਾਈਮ ਲੱਗੂਗਾ। ਜਿਹੜੇ ਵੀਰਾਂ ਨੇ ਬੁੱਕ ਕਰਾਉਣਾ ਉਸ ਹਿਸਾਬ ਨਾਲ ਉਹਨੂੰ ਪਹਿਲਾਂ ਮਿਲ ਜੂ। ਹਾਂ, ਓਕੇ। ਹੂੰ
ਤੇ ਹਾਂ, ਅਵੇਲੇਬਲ ਹੁਣ ਦੇਵਾਂਗੇ ਟਰੈਕਟਰ ਸਾਰਿਆਂ ਨੂੰ, ਕੋਈ ਇਹੋ ਜਿਹੀ ਗੱਲ ਮਿਲਣਗੇ ਹੁਣ ਸਾਨੂੰ, ਨੰਬਰ ਲੱਗਿਆ ਜਾਊਗਾ।
ਤੇ ਮਿਲਣਗੇ, ਜਿਵੇਂ ਜਿੰਨੇ ਅੱਜ ਬੁੱਕ ਕਰਾਦਾ ਉਹਦਾ ਉਸ ਹਿਸਾਬ ਨਾਲ ਨੰਬਰ ਰੱਖਿਆ ਜਾਊ।
ਹਾਂਜੀ ਹਾਂ, ਨੰਬਰ ਲੱਗੀ ਜਾਊਗਾ, ਨਾਲ ਦੀ ਨਾਲ ਬੁੱਕ ਕਰਾਈ ਚੱਲਾਂਗੇ।
ਹੂੰ ਚੱਕ ਦੋ ਫੱਟੇ, ਵੇਟ ਨਾ ਕਰਿਆ ਜੇ।
ਹਾਂਜੀ ਹਾਂ
ਟਰੈਕਟਰ ਤੁਹਾਨੂੰ ਸਾਰਾ ਵਿਖਾਤਾ, ਜਿਹੜੇ ਵੀਰ ਨੇ ਚੈੱਕ ਕਰਨਾ ਇੱਥੇ ਕਰ ਸਕਦਾ।
ਹਾਂ ਹਾਂ ਇੱਥੇ ਆ ਕੇ ਏਜੰਸੀ ਆਓ ਵੀਰੇ, ਆ ਕੇ ਚਲਾ ਕੇ ਦੇਖੋ ਟਰੈਕਟਰ।
ਹਾਂ ਹਾਂ,
ਦੋਨਾਂ ਚੋਂ ਇੱਕ ਨਾ ਮੈਂ ਅਵੇਲੇਬਲ ਵੀ ਰੱਖਿਆ ਕਰਾਂਗੇ ਏਜੰਸੀ, ਮੰਨ ਲਾ ਜੇ ਆਪਾਂ ਹਾਂ ਇੱਕ ਰੱਖਿਆ ਕਰਾਂਗੇ, ਉਹ ਵੀ ਚਲਾ ਕੇ ਦਿਖਾਉਣ ਨੂੰ ਵੀ ਯਾਰ ਕਈ ਵਾਰੀ ਚਲਾ ਕੇ ਦੇਖਣਾ ਹੁੰਦਾ ਵੀਰ, ਗੇੜਾ ਗੂੜਾ ਦੇ ਦਿੰਦਾ।
ਇੱਕ ਰੱਖੇ ਕਰਾਂਗੇ। ਹੂੰ ਹੂੰ
ਪੰਤਾਲੀ ਜਾਂ ਸੰਤਾਲੀ ਦੋਨਾਂ ਚੋਂ ਇੱਕ, ਹਾਂ ਇੱਕ ਟਰੈਕਟਰ ਆਪਾਂ ਅਵੇਲੇਬਲ ਰੱਖਿਆ ਕਰਾਂਗੇ, ਨਾਲ ਦੀ ਨਾਲ ਬੁਕਿੰਗ ਕਰੀ ਚੱਲਾਂਗੇ, ਦੋਵਾਂ ਦੇ ਸੇਮ।
ਪੰਤਾਲੀ ਲੈਣਾ, ਸੰਤਾਲੀ ਲੈਣਾ। ਫੰਕਸ਼ਨ ਵੀਰ ਨੇ ਦੱਸਿਆ ਦੋਵਾਂ ਦੇ ਸੇਮ ਆ। ਪੰਤਾਲੀ ਚੈੱਕ ਕਰ ਲਿਓ, ਸੰਤਾਲੀ ਕਰ ਲਿਓ। ਮੈਂ ਕਹਿੰਦਾ ਗੇਅਰ ਦਾ ਲੀਵਰ, ਨੋਬ, ਕੁਛ ਨਹੀਂ ਫਰਕ, ਅਗਲੇ ਹਿੱਸੇ ਨੂੰ ਛੱਡ ਕੇ ਟਾਇਰਾਂ ਦਾ ਫਰਕ।
ਹਾਂ ਹਾਂਜੀ ਹਾਂ, ਅਗਲੇ ਹਿੱਸੇ ਨੂੰ ਛੱਡ ਕੇ ਤੇ ਟਾਇਰਾਂ ਦਾ ਫਰਕ ਹੈ। ਹੂੰ ਤੇ ਪੰਤਾਲੀ ਦੇ ਵਿੱਚ ਵੀ ਦੋ ਹਜ਼ਾਰ ਕਿਲੋ ਦੀ ਲਿਫਟ ਦੀ ਕਪੈਸਿਟੀ।
ਤੇ ਲਓ ਜੀ, ਹਾਂ ਇਹ ਬੜੀ ਵੱਡੀ ਗੱਲ ਆ।
ਹਾਂ, ਬੜੀ ਵੱਡੀ ਗੱਲ, ਅਠਾਰਾਂ ਸੌ ਪੰਜਾਹ ਤੇ ਜਾ ਕੇ ਆਪਣੇ ਚੱਕਰ ਪੂਰੇ ਕਰਦਾ।
ਆਪਾਂ ਸੋਲਾਂ ਦੇ ਟਾਇਰਾਂ ਵਾਲਿਆਂ ਦੀ ਦੋ ਹਜ਼ਾਰ ਕਪੈਸਿਟੀ ਆ ਵੱਡੇ ਟਰੈਕਟਰਾਂ ਦੀ।
ਹਾਂ, ਆਪਣੇ ਇਹਦੀ ਸੱਠ ਤੇ ਸੱਠ ਪੰਜਾਹ ਦੀ ਪੱਚੀ ਸੌ ਕਿਲੋ ਦੀ ਆ, ਬਿਨਾਂ ਜੈਕ ਤੋਂ।
ਬੱਲੇ ਬੱਲੇ ਬੱਲੇ, ਲਿਫਟ ਤੋਂ ਤਾਂ ਹੀ ਤਾਂ ਪਤੰਦਰ ਮੰਨਦੇ ਆ।
ਹਾਂ, ਬਿਨਾਂ ਜੈਕ ਤੋਂ। ਹੋਰ ਦੇ ਲਈ ਇਹ ਨਹੀਂ ਹੈਗਾ ਕੋਈ ਨਾਲ ਐਕਸਟਰਾ ਜੈਕ ਲਾਇਆ ਹੋਇਆ, ਬਿਨਾਂ ਜੈਕ ਤੋਂ।
ਹਾਂ, ਸੈਂਸਿੰਗ ਵੱਲੋਂ ਵੀ ਇਹ ਝੋਟਾ ਹੀ ਆ।
ਸੈਂਸਿੰਗ ਦਾ ਤਿੰਨ ਸੌ ਪੈਂਹਠ ਸਟੈਪ ਹੈ, ਇਹਦੇ ਵਿੱਚ ਵੀ ਸੇਮ ਹੀ ਆ ਲਿਫਟ, ਕੋਈ ਫਰਕ ਹੀ ਨਹੀਂ ਰੱਖਿਆ।
ਹੂੰ ਲਓ ਜੀ, ਨੰਬਰ ਵੀਰੇ ਦੇ ਦਿੱਤੇ ਆ ਡਿਸਪਲੇ ਤੇ, ਗਲਤੀ ਸ਼ਲਤੀ ਦੀ ਮਾਫੀ ਆ।
ਤੇ ਹਾਂਜੀ ਹਾਂ ਹਾਂ ਮਾਫੀ, ਹਾਂ ਕਮੈਂਟਾਂ 'ਚ ਨਾ ਕਿਹੋ ਕੁਛ, ਕੋਈ ਗੱਲ ਨਹੀਂ, ਜੇ ਕੀ ਹੋਇਆ ਪਰਸਨਲੀ ਫੋਨ ਲਾ ਕੇ ਕਹਿ ਦਿਓ ਜਿਹੜਾ ਕੁਛ ਕਹਿਣਾ ਹੋਇਆ।
ਤੇ ਦੱਸਿਓ ਟਰੈਕਟਰ ਕਿੱਦਾਂ ਲੱਗਾ। ਹਾਂ ਹਾਂ, ਓਕੇ ਜੀ, ਦਵਾ ਗਿਆ।
ਹਾਂ, ਕੋਈ ਗੱਲ ਨਹੀਂ ਯਾਰ, ਹਾਂ ਚੌਵੀ ਘੰਟੇ ਚੱਲਦਾ ਹੁੰਦਾ ਫੋਨ ਜਦੋਂ ਮਰਜ਼ੀ।
ਹਾਂ, ਦਵਾ ਗਿਆ।
ਹਾਂ, ਮੋਸਟ।
ਮਿਲਦੇ ਹਾਂ ਅਗਲੀ ਵੀਡੀਓ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।